ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੇ ਤੇ ਮਹਾਨ ਬਖਸ਼ਿਸ਼, ਦਇਆ ਰਹਿਮਤ ਕਰਦੇ ਹੋਏ ਆ ਮਨੁੱਖੀ ਜਾਮਾ ਬਖਸ਼ਿਸ਼ ਕੀਤਾ ਹੈ। ਭਗਤ ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਅੰਦਰ ਜ਼ਿਕਰ ਕਰਦੇ ਨੇ, ਇਹ ਮਨੁੱਖੀ ਸਰੀਰ ਦੀ ਪ੍ਰਾਪਤੀ ਅਸਲ ਵਿੱਚ ਹੋਈ ਕਿਸ ਕਾਰਨ ਹੈ? ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਇਹ ਸਰੀਰ ਪਰਮਾਤਮਾ ਕੋਲੋਂ ਸਤਸੰਗ ਜੀ ਮੰਗ ਕਰਕੇ, ਦਾਤ ਬੜੀਆਂ ਅਰਦਾਸਾਂ ਕਰਕੇ ਇਸ ਮਨੁੱਖ ਨੇ ਪ੍ਰਾਪਤ ਕੀਤਾ ਹੈ। ਔਰ ਇਹਦਾ ਪ੍ਰਯੋਜਨ ਕੀ ਹੈ? ਕੇਵਲ ਤੇ ਕੇਵਲ ਪਰਮਾਤਮਾ ਦੀ ਭਗਤੀ ਕਰਨੀ, ਸੇਵਾ ਕਰਨੀ। ਇਸ ਦੁਨੀਆ ਦੇ ਅੰਦਰ ਬਹੁਤ ਘੱਟ ਨੇ ਜਿਹੜੇ ਸਤਸੰਗ ਜੀ ਇਸ ਸੰਸਾਰ ਵਿੱਚ ਸਰੀਰ ਦਾ ਲਾਹਾ ਜਿਹੜਾ ਹੈ ਪ੍ਰਾਪਤ ਕਰਨ ਤੋਂ ਬਾਅਦ ਪੂਰਾ ਲੈ ਸਕਦੇ ਨੇ। ਸ਼ਲੋਕ ਬਾਰਾਂ ਤੇ ਵਧੀਕ ਅੰਦਰ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਮਾਣੂ ਕੱਲੇ ਉੱਠੀ ਚੱਲੇ, ਸਾਧ ਨਹੀਂ ਅਵੇਹੀ ਗੱਲੇ। ਮਨੁੱਖ ਦਾ ਜਨਮ ਪ੍ਰਮਾਤਮਾ ਦੀ ਕਿਰਪਾ ਨਾਲ ਹੈ। ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਨ। ਪਰਮਾਤਮਾ ਨੇ ਸਾਨੂੰ ਇਹ ਸੋਹਣੀ ਘਾੜਤ ਘੜ ਕੇ ਇਹ ਸਰੀਰ ਜਿਹੜਾ ਬਖਸ਼ਿਸ਼ ਕਰ ਦਿੱਤਾ, ਸਾਡੇ ਪ੍ਰਾਣ ਚੱਲਦੇ ਰੱਖੇ ਤੇ ਵਧੀਆ ਸਾਡੀ ਜ਼ਿੰਦਗੀ ਜਿਹੜੀ ਚੱਲ ਰਹੀ ਹੈ। ਪਰ ਇਸ ਅਰਸੇ ਦੇ ਦੌਰਾਨ ਇਸ ਸਮੇਂ ਨੂੰ ਜੇ ਸਫਲ ਨਾ ਕੀਤਾ ਤਾਂ ਸਤਿਗੁਰੂ ਕਹਿੰਦੇ ਜਿਵੇਂ ਦੁਨੀਆ ਵਿੱਚ ਆਇਆ ਉਸੇ ਤਰ੍ਹਾਂ ਚਲਿਆ ਗਿਆ, ਭਾਵ ਕਿ ਕੋਈ ਲਾਭ ਜਿਹੜਾ ਹੈ ਇਸ ਮਨੁੱਖ ਨੇ ਪ੍ਰਾਪਤ ਨਾ ਕੀਤਾ। ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਇੱਕ ਸ਼ਬਦ ਦੇ ਅੰਦਰ ਸਾਨੂੰ ਇਹ ਸਮਝਾਉਂਦੇ ਨੇ, ਜੋ ਹੈ ਤਾਂ ਘਟਨਾ ਬਨਾਰਸ ਦੀ ਹੈ, ਪਰ ਜਿਹੜਾ gurbani ਦਾ ਸਤਿਗੁਰੂ ਦਾ ਉਪਦੇਸ਼ ਹੈ ਇਹ ਕੇਵਲ ਇੱਕ ਸਮੇਂ ਦਾ ਨਹੀਂ ਹੈ, ਇਹ ਸਾਡੇ ਸਾਰਿਆਂ ਵਾਸਤੇ ਸਤਸੰਗੀ ਹਰ ਸਮੇਂ ਲਾਗੂ ਹੁੰਦਾ ਹੈ। ਕਬੀਰ ਸਾਹਿਬ ਜੀ ਬੜਾ ਸੋਹਣਾ ਉਦਾਹਰਨ ਦੇ ਕਰਕੇ, ਕੋਈ ਬਨਾਰਸ ਦੀ ਧਰਤੀ ਤੇ ਮੇਰੇ ਵਰਗਾ ਕੋਈ ਇੱਦਾਂ ਦਾ ਸਾਧ ਪੁਰਖ ਸੀ ਜਿਹੜਾ ਨਾਮ ਨਹੀਂ ਸੀ ਜਪਦਾ ਤੇ ਖਾ ਪੀ ਕੇ ਭੋਜਨ ਪ੍ਰਸ਼ਾਦਾ ਵਾਧੂ ਛਕ ਕਰਕੇ ਪਏ ਰਹਿਣਾ। ਤੇ ਕਬੀਰ ਸਾਹਿਬ ਜੀ ਜਿਹੜੇ ਸਨ ਉਹ ਆਪਣੇ ਸੇਵਕਾਂ ਨੂੰ, ਜਿੰਨੇ ਵੀ ਉਹਨਾਂ ਦੇ ਕਬੀਰ ਪੰਥੀ ਉਹਨਾਂ ਦੇ ਪ੍ਰੇਮੀ ਸਨ, ਜਿੱਥੇ ਕਿੱਥੇ ਵੀ ਜਾਣਾ ਉਹਨਾਂ ਨੇ ਇਹੀ ਹਦਾਇਤ ਕਰਨੀ ਕਿ ਪਰਮੇਸ਼ਰ ਦਾ ਨਾਮ ਜਪਣ ਨਾਲ ਹੀ ਮਨੁੱਖ ਦਾ ਭਲਾ ਹੋ ਸਕਦਾ ਹੈ। ਆਪਾਂ gurbani ਦੇ ਅੰਦਰ ਸਤਿਗੁਰੂ ਜੀ ਦਾ ਪਵਿੱਤਰ ਸ਼ਬਦ ਪੜ੍ਹਦੇ ਹਾਂ, ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ, ਨਿਰਬਾਣ kirtan ਗਾਵਹਿ ਗਾਵਹੁ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਆ ਜਿਹੜੇ ਸੰਸਾਰ ਦੇ ਫੋਕਟ ਕਰਮ ਨੇ, ਇਹ ਵਿਖਾਵੇ ਦੀ ਦੁਨੀਆ ਜਿਹੜੀ ਹੈ, ਇਹ ਪ੍ਰਮਾਤਮਾ ਦੇ ਘਰ ਨਹੀਂ ਸਤਸੰਗ ਦੀ ਚੱਲਣੀ, ਉੱਥੇ ਇਹਨੂੰ ਜਮਾਂ ਨੇ ਲੁੱਟ ਲੈਣਾ ਹੈ। ਤੇ ਕੇਵਲ ਤੇ ਕੇਵਲ ਮੁਕਤੀ ਦਾ ਮਾਰਗ ਹੈ ਨਿਰਬਾਣ kirtan ਗਾਵਹੁ ਕਰਤੇ ਕਾ। ਨਿਰਬਾਣ ਜੋ ਬੰਧਨਾਂ ਤੋਂ ਰਹਿਤ ਹੈ ਤੇ ਜਿਹੜਾ ਜਪੇਗਾ ਉਹਨੂੰ ਬੰਧਨ ਰਹਿਤ ਕਰੇਗੀ ਪ੍ਰਮਾਤਮਾ ਦੀ ਭਗਤੀ। ਨਿਮਖ ਸਿਮਰਤ ਜਿਤ ਛੂਟੇ, ਜੇ ਕੋਈ ਥੋੜਾ ਸਮਾਂ ਵੀ ਯਾਦ ਕਰ ਲੇ ਤੇ ਉਹਦੇ ਨਾਲ ਹੀ ਉਸ ਦਾ ਪਾਰ ਉਤਾਰਾ ਹੋ ਸਕਦਾ ਹੈ। ਤੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਜਨ ਨਾਨਕ ਕੋ ਗੁਰ ਹਿੰਮਤ ਦੀਨੀ, ਜਪ ਹਰ ਭਵਜਲ ਤਰਨਾ। ਸਤਿਗੁਰੂ ਕਹਿੰਦੇ ਸਾਨੂੰ ਤਾਂ ਵੱਡੇ ਸਤਿਗੁਰਾਂ ਨੇ, ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਬਦ ਹੈ, ਮਹਾਰਾਜ ਨੇ ਸਾਨੂੰ ਇਹੀ ਉਪਦੇਸ਼ ਦਿੱਤਾ ਹੈ ਕਿ ਸੰਸਾਰ ਸਮੁੰਦਰ ਤੋਂ ਕੇਵਲ ਤੇ ਕੇਵਲ ਨਾਮ ਜਪ ਕਰਕੇ ਤਰਿਆ ਜਾ ਸਕਦਾ ਹੈ। ਤੋ ਭਗਤ ਕਬੀਰ ਸਾਹਿਬ ਜੀ ਜਿੱਥੇ ਸਾਰੀ ਦੁਨੀਆ ਨੂੰ ਇਹ ਹੋਕਾ ਦੇ ਰਹੇ ਨੇ ਕਿ ਨਾਮ ਜਪ ਲਓ ਭਾਈ, ਨਾਮ ਨਾਲ ਹੀ ਮੁਕਤੀ ਹੋਵੇਗੀ। ਉਹ ਸਾਧੂ ਜਿਹੜਾ ਸੀ ਨਾਮ ਨਹੀਂ ਸੀ ਜਪਦਾ ਤੇ ਕੇਵਲ ਲਿਬਾਸ ਧਾਰਨ ਕੀਤਾ ਹੋਇਆ ਸੀ, ਖਾ ਕੇ ਭੋਜਨ ਪ੍ਰਸ਼ਾਦਾ ਆਪਣੇ ਚੁਬਾਰੇ ਵਿੱਚ ਪਏ ਰਹਿਣਾ। ਤੇ ਕਬੀਰ ਸਾਹਿਬ ਨੇ ਆਖਣਾ ਵਾਰ-ਵਾਰ ਕਿ ਜਪ ਲਓ, ਇਹ ਮਨੁੱਖਾ ਦੇਹ ਮਿਲੀ ਹੈ, ਬਾਕੀ ਕੋਈ ਕਰਮ ਤੁਹਾਡਾ ਸਾਥ ਨਹੀਂ ਦੇਵੇਗਾ, ਸਗੋਂ ਜਿਹੜਾ ਤੁਸੀਂ ਆਪ ਇਹ ਪਖੰਡ ਕਰਦੇ ਹੋ ਆਪਣੀ ਚੇਲਿਆਂ ਦੇ ਵਿੱਚ, ਇਹ ਤੁਹਾਨੂੰ ਦੁੱਖ ਰੂਪ ਹੋ ਜਾਵੇਗਾ।
ਤੇ ਉਸਨੇ ਅੱਗੇ ਜਵਾਬ ਦੇਣਾ, ਜੀ ਕਬੀਰ, ਨਾਮ ਜਪਣ ਦੀ ਜ਼ਰੂਰਤ ਤੁਹਾਡੇ ਵਰਗੀਆਂ ਛੋਟੀਆਂ ਜਾਤਾਂ ਨੂੰ ਹੈ, ਮੈਨੂੰ ਕੋਈ ਜ਼ਰੂਰਤ ਨਹੀਂ ਹੈ। ਮੈਂ ਤਾਂ ਬ੍ਰਾਹਮਣ ਹਾਂ ਜਾਤ ਦਾ, ਤੇ ਬ੍ਰਾਹਮਣ ਤਾਂ ਮੁਕਤੀ ਹੋਇਆ ਕਰਦਾ ਹੈ। ਕਬੀਰ ਸਾਹਿਬ ਨੇ ਕਹਿਣਾ, ਤੂੰ ਭੁਲੇਖੇ ਵਿੱਚ ਹੈ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਆਖਰ ਆਪਣੇ ਸਰੀਰ ਨੂੰ ਭੋਗ ਕਰਕੇ ਉਹ ਕਿਸ ਜੂਨ ਵਿੱਚ ਪਿਆ? ਬਲਦ ਦੀ ਜੂਨ ਵਿੱਚ ਪੈ ਗਿਆ ਉਹ। ਤੇ ਜਿਹੜੇ ਘਰ ਵਿੱਚ ਜਨਮ ਹੋਇਆ ਉਹ ਜ਼ਿਮੀਂਦਾਰਾਂ ਦਾ। ਜ਼ਿਮੀਂਦਾਰਾਂ ਨੇ ਚੰਗੀ ਖੁਰਾਕ ਦੇ ਕਰਕੇ ਇਹਨੂੰ ਛੇਤੀ ਪਾਲ ਲਿਆ ਤੇ ਫਿਰ ਇਸ ਨੂੰ ਹਲ ਦੀ ਪੰਜਾਲੀ ਵਿੱਚ ਜੋੜ ਦਿੱਤਾ। ਤੇ ਜਿਵੇਂ ਪਹਿਲਾਂ ਆਪਣੇ ਪਿਛਲੇ ਜਨਮ ਦੇ ਵਿੱਚ ਢੀਠ ਸੀ, ਉਸੇ ਤਰ੍ਹਾਂ ਦਾ ਇਹਦਾ ਸੁਭਾਅ ਅਗਲੇ ਜਨਮ ਵਿੱਚ ਵੀ ਹੈ। ਇਹ ਜਨਮ ਦਾ ਸੰਸਕਾਰ ਹੁੰਦਾ ਨਾ। ਕਈ ਜਿਹੜੇ ਮਨੁੱਖ ਨੇ ਬੜੇ ਉਦਮੀ ਹਨ, ਉਹਨਾਂ ਦਾ ਸੁਭਾਅ ਦਿਆਲੂ ਹੈ, ਕਿਸੇ ਦਾ ਸੁਭਾਅ ਕਿਰਪਾਲੂ, ਕੋਈ ਦਿਆਲੂ, ਤੇ ਕਈ ਜਿਹੜੇ ਇਸ ਤਰ੍ਹਾਂ ਦੇ ਨੇ ਉਹ ਆਪਣੇ ਪਰਿਵਾਰ ਨਾਲ ਹੀ ਈਰਖਾ ਕਰੀ ਜਾਂਦੇ ਨੇ। ਪੰਡਿਤ ਹਰਦਿਆਲ ਸਾਰ ਕੁਤਾਵਲੀ ਦਾ ਕਰਤਾ ਕਹਿੰਦਾ ਏ, ਇਸ ਗੱਲ ਨੂੰ ਚਾਣਕਿਆ ਨੇ ਵੀ ਕਿਹਾ ਆਪਣੇ ਨੀਤੀ ਸ਼ਾਸਤਰ ਦੇ ਵਿੱਚ ਕਿ ਮੈਂ ਦੱਸ ਸਕਦਾ ਹਾਂ ਕਿ ਕਿਹੜਾ ਬੰਦਾ ਸਵਰਗ ਵਿੱਚੋਂ ਆਇਆ ਤੇ ਕਿਹੜਾ ਨਰਕ ਵਿੱਚੋਂ ਆਇਆ ਇਸ ਧਰਤੀ ਤੇ। ਜਿਹੜਾ ਮਨੁੱਖ ਸਵਰਗ ਵਿੱਚੋਂ ਆਇਆ ਹੋਵੇਗਾ ਉਦਮੀ ਹੋਵੇਗਾ ਤੇ ਆਪਣੇ ਪਰਿਵਾਰ ਨਾਲ ਉਹ ਨੇੜਤਾ ਰੱਖੇਗਾ, ਬਲਕਿ ਪਰਿਵਾਰ ਇਕੱਲੇ ਨਾਲ ਨਹੀਂ ਸਗੋਂ ਹੋਰ ਲੋਕਾਂ ਦੇ ਨਾਲ ਵੀ ਸੁਭਾਅ ਬੜਾ ਨਿਮਰ ਰੱਖੇਗਾ, ਠੰਡਾ ਸੁਭਾਅ ਹੋਵੇਗਾ ਉਸਦਾ। ਤੇ ਜਿਹੜਾ ਨਰਕਾਂ ਵਿੱਚੋਂ ਉੱਠ ਕੇ ਆਇਆ ਉਹ ਆਪਣੇ ਪਰਿਵਾਰ ਨੂੰ, ਆਪਣੇ ਸਮਾਜ ਨੂੰ ਸੁੱਖ ਦਾ ਸਾਹ ਨਹੀਂ ਲੈਣ ਦਿੰਦਾ, ਉਹਨੇ ਝਗੜਾ ਪਾਈ ਰੱਖਣਾ ਹੈ। ਤੋ ਇਹ ਜਿਹੜਾ ਮਨੁੱਖ ਸੀ ਜਿਹੜਾ ਸਾਧ ਦੇ ਭੇਖ ਵਿੱਚ ਵੀ ਨਾਮ ਨਹੀਂ ਜਪ ਸਕਿਆ ਤੇ ਕਬੀਰ ਸਾਹਿਬ ਹਦਾਇਤਾਂ ਕਰਦੇ ਰਹੇ, ਆਖੇ ਨਾ ਲੱਗਾ, ਤੇ ਆਖਰ ਉਸ ਨੂੰ ਜਿਹੜੀ ਇਹ ਜੂਨੀ ਪ੍ਰਾਪਤ ਹੋਈ। ਜਦੋਂ ਹਲ ਦੀ ਪੰਜਾਲੀ ਵਿੱਚ ਜੋੜਿਆ ਹੋਇਆ ਤੇ ਤੁਰਦਾ ਨਹੀਂ, ਬਹਿ ਜਾਂਦਾ ਹੈ, ਢੀਠ ਬੜਾ ਹੈ। ਉਹ ਸੋਟੇ ਮਾਰ ਮਾਰ ਕਰਕੇ ਉਠਾਉਂਦੇ ਤੇ ਉਧਰੋਂ ਕਬੀਰ ਸਾਹਿਬ ਆ ਗਏ। ਹੁਣ ਮਹਾਂਪੁਰਖ ਨੇ, ਭਗਤ ਨੇ, ਤ੍ਰਿਕਾਲਦਰਸ਼ੀ ਨੇ, ਉਹ ਤਿੰਨਾਂ ਸਮਿਆਂ ਦੀ ਸੋਝੀ ਰੱਖਣ ਵਾਲੇ। ਉਹਨਾਂ ਫਿਰ gurbani ਦਾ ਇੱਕ ਸ਼ਬਦ ਪੜ੍ਹਿਆ ਜਿਹੜਾ ਸਾਡੇ ਵਾਸਤੇ ਵੀ ਇਹ ਹਦਾਇਤ ਹੈ ਕਿ ਨਾਮ ਜਪ ਲਈਏ, ਨਹੀਂ ਤੇ ਹਾਲਤ ਸਾਡੀ ਇਸ ਤਰ੍ਹਾਂ ਦੀ ਹੋਵੇਗੀ। ਸ਼ਬਦ ਉਚਾਰਨ ਕਰਦੇ ਨੇ, ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ। ਕਹਿੰਦੇ ਪ੍ਰਾਣੀਆਂ, ਜਦੋਂ ਚਾਰ ਪੈਰ ਹੋ ਗਏ, ਸਿਰ ਤੇ ਲੱਗ ਗਏ ਸਿੰਗ, ਮੂੰਹ ਹੋ ਗਿਆ ਗੂੰਗਾ, ਫਿਰ ਤਾਂ ਨਹੀਂ ਪ੍ਰਮਾਤਮਾ ਦਾ ਨਾਮ ਜਪਿਆ ਜਾਣਾ। ਇਹ ਸਤਿਗੁਰੂ ਨੇ ਸਾਡੇ ਤੇ ਇਹ ਦਇਆ ਕੀਤੀ ਕਿ ਸਾਨੂੰ ਆ ਜਿਹੜੀ ਜ਼ੁਬਾਨ ਦਿੱਤੀ ਹੈ ਔਰ ਦਿਮਾਗ ਦੀ ਐਸੀ ਸੁਰਤ ਦਿੱਤੀ ਹੈ, ਅਸੀਂ ਪਰਮੇਸ਼ਰ ਦਾ ਨਾਮ ਜਪ ਸਕਦੇ ਹਾਂ। ਬਾਕੀ ਦੁਨੀਆਂ ਦੇ ਕੋਲ ਸਤ ਸੰਗਤ ਜੀ ਹੈ ਤਾਂ ਚੇਤਨਤਾ ਹੀ ਸਾਰਿਆਂ ਕੋਲ ਹੀ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਪਰਮਾਤਮਾ ਦੇ ਸਤ ਸੰਗਤ ਜੀ ਉਸ ਚੇਤਨ ਪ੍ਰਕਾਸ਼ ਕਰਕੇ ਸਾਰੀਆਂ ਜੂਨੀਆਂ ਹਨ। ਭਾਵੇਂ ਰੁੱਖ ਪੱਥਰ ਵੀ ਨੇ, ਪਹਾੜ ਵੀ ਨੇ, ਪਸ਼ੂ ਪੰਛੀ ਵੀ ਨੇ, ਇਹ ਸਾਰੀਆਂ ਉਹਦੇ ਪ੍ਰਕਾਸ਼ ਬਿਨਾਂ ਨਹੀਂ ਚੱਲ ਸਕਦੀਆਂ। ਸਮਾਨ ਰੂਪ ਵਿੱਚ ਸਾਰਿਆਂ ਵਿੱਚ ਚੇਤਨਤਾ ਹੀ ਹੈ। ਇਸ ਮਨੁੱਖ ਨੂੰ ਮਹਾਰਾਜ ਸਾਹਿਬ ਜੀ ਨੇ ਵਿਸ਼ੇਸ਼ ਕਰਕੇ ਸਾਧ ਸੰਗਤ ਜੀ ਬਖਸ਼ਿਸ਼ ਆਪਣੀ ਦਿੱਤੀ ਹੈ। ਤੇ ਜੇਕਰ ਇਸ ਜਨਮ ਵਿੱਚ ਨਹੀਂ ਨਾਮ ਜਪਿਆ ਗਿਆ ਤੇ ਫਿਰ ਕਦੋਂ ਜਪਾਂਗੇ ਭਾਈ? ਫਿਰ ਭਗਤ ਸਾਹਿਬ ਕਹਿੰਦੇ ਚਾਰ ਪਾਵ, ਚਾਰ ਤੇਰੇ ਪੈਰ ਹੋ ਜਾਣੇ ਨੇ, ਅਧਗਤ ਜੂਨ ਵਿੱਚ ਚਲਿਆ ਜਾਏਗਾ, ਮੂੰਹ ਗੁੰਗਾ ਹੋ ਜਾਣਾ, ਸਿਰ ਤੇ ਸਿੰਗ ਹੋਣੇ ਨੇ। ਹੁਣ ਤੈਨੂੰ ਪ੍ਰਮਾਤਮਾ ਨੇ ਸੁਰ ਦਿੱਤੀ, ਰਸਨਾ ਦਿੱਤੀ, ਹੁਣ ਨਹੀਂ ਨਾਮ ਜਪਦਾ ਤੇ ਅਗਾਂਹ ਕਦੋਂ ਜਪੇਗਾ? ਫਿਰ ਭਗਤ ਸਾਹਿਬ ਕਹਿੰਦੇ ਇੱਥੋਂ ਤੱਕ ਸੀਮਿਤ ਨਹੀਂ, ਫਿਰ ਤੇਰੇ ਤੇ ਤਰਸ ਨਹੀਂ ਹੋਵੇਗਾ। ਆ ਤੁਸੀਂ ਅੰਮ੍ਰਿਤਸਰ ਸਾਹਿਬ ਜਾਓ ਤੇ ਅੱਜ ਵੀ ਕਈ ਵਾਰੀ ਦੇਖੀਦਾ ਉੱਥੇ ਰੇਹੜੇ ਘੋੜੇ ਚੱਲਦੇ ਨੇ, ਤੇ ਜੇ ਕਿਤੇ ਤੁਹਾਡਾ ਪਾਕਿਸਤਾਨ ਦਾ ਟੂਰ ਲੱਗੇ ਤੇ ਉੱਥੇ ਤੁਸੀਂ ਆਮ ਹੀ ਨਜ਼ਾਰਾ ਦੇਖ ਸਕਦੇ ਹੋ। ਉੱਥੇ ਖੋਤਾ ਰੇਹੜੀ ਦਾ ਰਿਵਾਜ ਹੈ। ਉਹ ਜਿਹੜੇ ਉਹ ਮਾਲਕ ਨੇ, ਜਿਹੜੇ ਉਹ ਚਾਲਕ ਨੇ, ਉਹ ਲਿਹਾਜ਼ ਕੋਈ ਨਹੀਂ ਕਰਦੇ। ਪਸ਼ੂਆਂ ਦੇ ਇੱਥੇ ਜਿਹੜੇ ਮੋਢੇ ਹੁੰਦੇ ਨੇ ਜਿੱਥੇ ਉਹ ਜੂਲਾ ਰੱਖਿਆ ਜਾਂਦਾ, ਉਹ ਛਿੱਲੇ ਹੁੰਦੇ ਹਨ, ਜ਼ਖਮੀ ਹੋਏ ਹੁੰਦੇ ਹਨ, ਤੇ ਸੋਟੀ ਪੂਰੀ ਫੇਰਦੇ ਨੇ ਵੀ ਸਾਨੂੰ ਕੰਮ ਚਾਹੀਦਾ ਹੈ। ਤੇ ਕਬੀਰ ਸਾਹਿਬ ਕਹਿੰਦੇ ਤੇਰੀ ਇਹੀ ਹਾਲਤ ਹੋਣੀ ਹੈ, ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਗਾ ਪਰ ਹੈ ਤਬ ਕਤ ਮੂੰਡ ਬਲਈ ਹੈ। ਜਦੋਂ ਕਬੀਰ ਸਾਹਿਬ ਦੇਖਦੇ ਕਿ ਚੰਗੀ ਡਾਂਗ ਵਰ ਰਹੀ ਹੈ, ਕਹਿੰਦੇ ਇਹੋ ਹਾਲਤ ਹੋਵੇਗੀ, ਉੱਠੇਗਾ, ਡਿੱਗੇਗਾ, ਫਿਰ ਉਠਾਉਣਗੇ, ਫਿਰ ਆਪਣਾ ਮੂੰਹ ਕਿੱਥੇ ਲੁਕਾਵੇਂਗਾ, ਫਿਰ ਤੈਨੂੰ ਸ਼ਰਮ ਆਵੇਗੀ ਉਸ ਜੂਨ ਵਿੱਚ।
ਕਬੀਰ ਸਾਹਿਬ ਨੇ ਵੇਖ ਲਿਆ ਤੇ ਕੰਨ ਵਿੱਚ ਕਹਿੰਦੇ, ਹੁਣ ਸੌਖਾ ਸਾਧਾ, ਪਹਿਲਾਂ ਤੈਨੂੰ ਕਹਿੰਦੇ ਸੀ ਨਾਮ ਜਪ ਲੈ ਤੇ ਹੁਣ ਸਾਡੇ ਤੋਂ ਮੂੰਹ ਲੁਕਾਉਂਦਾ ਹੈ, ਹੁਣ ਨਹੀਂ ਤੇਰਾ ਭਲਾ ਹੋ ਸਕਦਾ। ਸਾਰੋ ਦਿਨ ਡੋਲਤ ਬਨ ਮਹੀਆ, ਅਜੋ ਨਾ ਪੇਟ ਅਘਈ ਹੈ, ਜਨ ਭਗਤਨ ਕੋ ਕਹਿਓ ਨਾ ਮਾਨੋ, ਕੋਦੋ ਕੋ ਪੁਸ ਖਈ ਹੈ। ਕਹਿੰਦੇ ਖਾਣ ਨੂੰ ਕੀ ਦਿੱਤਾ ਜਾਣਾ, ਆਹ ਮਨੁੱਖੀ ਸਰੀਰ ਵਿੱਚ ਆਏ ਹਨ ਤੇ ਪ੍ਰਮਾਤਮਾ ਦੀ ਏਡੀ ਕਿਰਪਾ ਹੈ, ਘਰਾਂ ਵਿੱਚ ਹੁਣ ਕੋਈ ਕਮੀ ਨਹੀਂ। ਉਹ ਜ਼ਮਾਨੇ ਬੀਤ ਗਏ ਪੁਰਾਣੇ, ਜਦੋਂ ਸਾਡੇ ਪੁਰਖੇ ਅਚਾਰ ਨਾਲ ਰੋਟੀ ਖਾ ਕੇ, ਗੰਢੇ ਨਾਲ ਖਾ ਕੇ ਗੁਜ਼ਾਰਾ ਕਰ ਲੈਂਦੇ ਸੀ, ਲੱਸੀ ਦਾ ਛੰਨਾ ਪੀ ਲੈਣਾ ਤੇ ਆਖਣਾ ਬੜਾ ਕੁਝ ਹੈ। ਹੁਣ ਸਾਡੇ ਘਰਾਂ ਵਿੱਚ ਹਰ ਪ੍ਰਕਾਰ ਦਾ ਪਦਾਰਥ ਹੈ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਫਰਮਾਉਂਦੇ, ਜੇ ਪ੍ਰਸ਼ਾ ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਜਿਹਦੀ ਕਿਰਪਾ ਨਾਲ ਛੱਤੀ ਤਰ੍ਹਾਂ ਦੇ ਭੋਜਨ ਖਾ ਰਿਹਾ ਹੈ। ਇਹ ਇਸ ਜੂਨ ਵਿੱਚ ਹੀ ਸੁੱਖ ਹੈ। ਤੇ ਜਦੋਂ ਐਸੀ ਕਿਸੇ ਜੂਨ ਵਿੱਚ ਪੈ ਗਿਆ, ਸਾਰੀ ਸਾਰੀ ਦਿਹਾੜੀ ਤੂੰ ਤੁਰਿਆ ਫਿਰਦੇ ਰਵੇਂਗਾ ਜੰਗਲਾਂ ਦੇ ਵਿੱਚ, ਤਾਂ ਵੀ ਢਿੱਡ ਨਹੀਂ ਭਰਨਾ। ਕਿਤੇ ਸੋਕਾ ਪੈ ਗਿਆ, ਕਿਤੇ ਹੜ੍ਹ ਆ ਗਿਆ, ਖੁਰਾਕ ਪੂਰੀ ਮਿਲਣੀ ਨਹੀਂ ਹੈ, ਭੁੱਖਿਆ ਰਹੇਗਾ, ਸਾਰੀ ਦਿਹਾੜੀ ਡੋਲਦਾ ਫਿਰੇਗਾ। ਜੇ ਕਿਸੇ ਨੇ ਤੈਨੂੰ ਪਾਲਤੂ ਰੱਖ ਲਿਆ ਤੇ ਪੁਰਾਣਾ ਸਮਾਂ ਸੀ, ਆਪ ਆਪ ਅੱਖੀਂ ਦੇਖਦੇ ਰਹੇ, ਜਿਹੜਾ ਜਿਹੜੀ ਚੀਜ਼ ਸਾਡੇ ਕਿਸੇ ਕੰਮ ਨਾ ਆਉਣੀ, ਵਰਤੋਂ ਵਿੱਚ ਵੀ ਨਾ ਆਉਣੀ, ਉਹੀ ਲੋਕਾਂ ਨੇ ਕੀ ਕਰਨਾ, ਪਸ਼ੂ ਜਾਨਵਰਾਂ ਦੇ ਅੱਗੇ ਸੁੱਟ ਦੇਣੀ। ਇਹਨੂੰ ਕਹਿੰਦੇ ਸੀ ਜਿੰਨਾ ਖੋਰ ਹੋਣਾ ਉਹ ਬਲਦਾਂ ਕੇ ਪਾ ਦੇਣਾ, ਚੰਗਾ ਪੱਠਾ ਜਿਹੜਾ ਸੀ ਉਹ ਜਿਹੜੇ ਦੁੱਧ ਵਾਲੇ ਪਸ਼ੂ ਉਹਨਾਂ ਨੂੰ ਪਾ ਦੇਣਾ ਜਿਹੜਾ ਚੰਗਾ ਸੀ। ਪਹਿਲੀ ਗੱਲ ਕੋਦੋ ਕੋ ਭੁਸ ਖਈ ਹੈ, ਕੋਦਰੇ ਦਾ ਤੈਨੂੰ ਜਿਹੜਾ ਪੁੱਠਾ ਹੈ ਉਹ ਖਾਣ ਨੂੰ ਮਿਲੇਗਾ। ਜਿਵੇਂ ਜ਼ਿਮੀਂਦਾਰਾਂ ਨੇ ਸਰ੍ਹੋਂ ਗਾਹੁਣੀ, ਤੋਰੀਆ ਗਾਹੁਣਾ, ਪੱਲਰ ਘਰ ਦੇ ਵਿੱਚ ਰੱਖ ਲੈਣਾ ਵੀ ਪ੍ਰਸ਼ਾਦੇ ਪੱਕਣ ਕੇ ਲੋਹ ਤੇ, ਤੇ ਜਿਹੜਾ ਬਰੀਕ ਪੁੱਠਾ ਹੋਣਾ ਕਹਿਣਾ ਡੰਗਰਾਂ ਵਾਸਤੇ ਰੱਖ ਲਓ, ਗਾਂਹ ਤੂੜੀ ਤੰਦ ਮੁੱਕ ਜਾਣਾ, ਇਹੀ ਪਾ ਦੇਵਾਂਗੇ। ਕਬੀਰ ਸਾਹਿਬ ਕਹਿੰਦੇ ਤੈਨੂੰ ਉਹ ਖਾਣ ਨੂੰ ਮਿਲੇਗਾ। ਹੁਣ ਤੂੰ ਭਗਤ ਦਾ ਕਿਹਾ ਹੋਇਆ ਮੰਨਦਾ ਨਹੀਂ। ਤੋ ਇਹ ਸਾਡੇ ਸਾਰਿਆਂ ਵਾਸਤੇ ਸਾਧ ਸੰਗਤ ਜੀ ਹਦਾਇਤ ਹੈ ਕਿ ਸਾਨੂੰ ਇਹ ਜਿਹੜਾ ਸਰੀਰ ਮਿਲਿਆ ਹੈ ਕਿਸੇ ਪ੍ਰਯੋਜਨ ਵਾਸਤੇ ਮਿਲਿਆ ਹੈ। ਜੇ ਅਸੀਂ ਆਪਣੇ ਜੀਵਨ ਦੇ ਵਿੱਚ ਪ੍ਰਮਾਤਮਾ ਦੀ ਭਗਤੀ ਨਹੀਂ ਕਰਦੇ, ਨਾਮ ਨਹੀਂ ਜਪਦੇ, ਤੇ ਸਾਧ ਸੰਗਤ ਜੀ ਸਾਡੀ ਫਿਰ ਇਹੀ ਹਾਲਤ ਹੋਵੇਗੀ। ਨਾਮ ਤੋਂ ਬਿਨਾਂ ਜੋ ਕੁਝ ਅਸੀਂ ਸਾਧ ਸੰਗਤ ਜੀ ਖਾ ਰਹੇ ਹਾਂ, ਹੰਢਾ ਰਹੇ ਹਾਂ, gurbani ਨੇ ਬੜੇ ਸਖਤ ਜਿਹੜੇ ਬਚਨ ਕਹੇ ਨੇ, ਆਪਾਂ ਕਿਸੇ ਨੂੰ ਸਿੱਧੇ ਰੂਪ ਵਿੱਚ ਕਹਿ ਦਈਏ ਤੇ ਅਗਲਾ ਗੁੱਸਾ ਕਰੇਗਾ ਸਾਡਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ, ਨਾਮ ਬਿਨਾਂ ਇਸ ਤਰ੍ਹਾਂ ਮਨੁੱਖ ਦੀ ਹਾਲਤ ਹੈ ਜਿਵੇਂ ਕਾਂ ਜਿਹੜਾ ਹੈ ਉਹ ਜੂਠ ਵਿੱਚ ਜਾ ਕਰਕੇ ਮੂੰਹ ਮਾਰਦਾ ਹੈ। ਆਪਾਂ ਪ੍ਰਮਾਤਮਾ ਨੇ ਸਾਨੂੰ ਅਤਰਸ ਕਰਕੇ ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮਹਾਰਾਜ ਫਰਮਾਉਂਦੇ, ਅੰਨ ਖਾਣਾ ਕੱਪੜ ਪਹਿਨਣ ਦੀਆ, ਰਸ ਅੰਨ ਭੁਗਾਣੀ ਜਿਨ ਦੀਏ ਸੋ ਚਿਤ ਨਾ ਆਵਈ ਬਸ ਹਉ ਕਰ ਜਾਣੀ। ਤੈਨੂੰ ਪ੍ਰਮਾਤਮਾ ਨੇ ਸੋਹਣੇ ਬਸਤਰ ਦਿੱਤੇ ਨੇ ਪਹਿਨਣ ਵਾਸਤੇ, ਭੋਜਨ ਛਕਣ ਵਾਸਤੇ ਦਿੱਤਾ ਹੈ। ਪਰਮੇਸ਼ਰ ਨੇ ਤੈਨੂੰ ਆਹ ਜਿੰਨਾ ਧਰਤੀ ਦਾ ਜਲ ਵਾਯੂ ਹੈ, ਇਹ ਕਾਹਦੇ ਵਾਸਤੇ ਹੈ? ਇਹ ਵਾਤਾਵਰਨ ਸਾਡੇ ਅਨੁਕੂਲ ਬਣਾਇਆ ਮਨੁੱਖ ਦੇ ਰਹਿਣ ਵਾਸਤੇ। ਵਿਗਿਆਨ ਨੇ ਬੜੀ ਖੋਜ ਕੀਤੀ, ਚੰਦਰਮਾ ਤੱਕ ਪਹੁੰਚ ਗਏ ਨੇ, ਮੰਗਲ ਗ੍ਰਹਿ ਤੱਕ ਜਾਣ ਦੀ ਤਿਆਰੀ ਹੈ, ਪਰ ਕਹਿੰਦੇ ਉੱਥੇ ਮਨੁੱਖੀ ਜੀਵਨ ਸੰਭਵ ਨਹੀਂ ਹੈ। ਨਾ ਉੱਥੇ ਪਾਣੀ ਹੈ, ਨਾ ਉੱਥੇ ਭੋਜਨ ਹੈ, ਨਾ ਆਕਸੀਜਨ ਮਿਲਦੀ ਹੈ। ਇਹ ਸਾਰਾ ਕੁਝ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਪ੍ਰਮਾਤਮਾ ਨੇ ਸਤ ਸੰਗਤ ਜੀ ਸਾਡੇ ਵਾਸਤੇ ਸਾਜਿਆ। ਸ਼ਾਇਦ ਸਾਡੇ ਮਨ ਵਿੱਚ ਇਹ ਭੁਲੇਖਾ ਹੋਵੇ ਕਿ ਅਸੀਂ ਆਪਣੀ ਕਮਾਈ ਕਰਦੇ ਹਾਂ ਤੇ ਚਾਰ ਪੈਸਿਆਂ ਦੇ ਨਾਲ ਅਸੀਂ ਇਹ ਵਸਤੂਆਂ ਲੈ ਆਉਂਦੇ ਹਾਂ। ਨਹੀਂ ਸਤ ਸੰਗਤ ਜੀ, ਜੇ ਇਹ ਧਰਤੀ ਨਾ ਹੋਵੇ, ਪੰਜ ਜਿਹੜੇ ਤੱਤ ਪ੍ਰਮਾਤਮਾ ਨੇ ਸਾਜੇ ਇਹ ਨਾ ਹੋਣ, ਤੇ ਰੁਪਈਆਂ ਦੀਆਂ ਭਾਵੇਂ ਤੁਸੀਂ ਪੰਡਾਂ ਲੈ ਲਵੋ ਤਾਂ ਵੀ ਸਾਨੂੰ ਇਹ ਚੀਜ਼ਾਂ ਮੁੱਲ ਵੀ ਨਹੀਂ ਮਿਲ ਸਕਦੀਆਂ। ਯਤਨ ਕਰਨ ਤੇ ਵੀ ਸਾਨੂੰ ਇਹ ਚੀਜ਼ਾਂ ਪ੍ਰਾਪਤ ਨਾ ਹੋਣ। ਇਹ ਇਹ ਪ੍ਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਹੈ। ਸਾਡੀ ਲੋੜ ਨਾਲੋਂ ਵੱਧ ਪ੍ਰਮਾਤਮਾ ਨੇ ਅੰਨ ਜਲ ਭੋਜਨ ਜਿਹੜਾ ਹੈ ਇਸ ਧਰਤੀ ਤੇ ਸਤ ਸੰਗਤ ਜੀ ਸਾਡੇ ਵਾਸਤੇ ਬਖਸ਼ਿਸ਼ ਕੀਤਾ ਹੈ। ਇਹ ਉਸ ਵਾਹਿਗੁਰੂ ਦੀ ਸਤ ਸੰਗਤ ਜੀ, ਉਸ ਪਰਵਰਦਗਾਰ ਦੀ ਜੋ ਪਾਲਣਹਾਰ ਹੈ ਸਾਰੀ ਦੁਨੀਆ ਨੂੰ, ਸੰਸਾਰ ਨੂੰ, ਉਹਦੀ ਸਾਡੇ ਤੇ ਕਰਮ ਨਿਵਾਜੀ ਹੈ। ਤੇ ਜੇਕਰ ਪ੍ਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ, ਪਰਮੇਸ਼ਰ ਦੀਆਂ ਬਖਸ਼ਿਸ਼ਾਂ ਕੀਤੀਆਂ ਹੋਈਆਂ ਦਾਤਾਂ ਨੂੰ ਅਸੀਂ ਖਾ ਕਰਕੇ, ਵਰਤ ਕਰਕੇ, ਜਿਹੜਾ ਸਾਡਾ ਮੁੱਖ ਕਾਰਜ ਹੈ ਇਸ ਧਰਤੀ ਤੇ ਆਉਣ ਦਾ, ਉਹ ਕੇਵਲ ਸਤ ਸੰਗਤ ਜੀ ਹਰ ਇੱਕ ਇਨਸਾਨ ਦਾ, ਹਰ ਮਨੁੱਖ ਦਾ ਇੱਕੋ ਹੀ ਹੈ, ਇੱਕ ਵਾਅਦਾ ਕਰਕੇ ਆਏ ਹਾਂ। ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਪਵਿੱਤਰ ਬਾਣੀ ਅਸੀਂ ਆਨੰਦ ਸਾਹਿਬ ਦਾ ਪਾਠ ਰੋਜ਼ਾਨਾ ਕਰਦੇ ਹਾਂ।
ਤੇ ਬਾਣੀ ਦੇ ਅੰਦਰ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸਾਨੂੰ ਇਹ ਗਿਆਨ ਦਿੱਤੀ ਹੈ ਕਿ ਅਸੀਂ ਮਾਤਾ ਦੇ ਗਰਭ ਅੰਦਰ ਕੀ ਵਾਅਦਾ ਕੀਤਾ ਪਰਮਾਤਮਾ ਨਾਲ। ਇਹੀ ਪਰਮੇਸ਼ਰ ਨੂੰ ਬੇਨਤੀ ਕੀਤੀ, ਮਹਾਰਾਜ ਧਰਤੀ ਤੇ ਭੇਜੋ, ਜਨਮ ਦਵਾਓ ਤੇ ਅਸੀਂ ਆਪ ਜੀ ਦਾ ਨਾਮ ਜਪਾਂਗੇ। ਫਿਰ ਹੋਇਆ ਕੀ, ਜਦੋਂ ਇਸ ਧਰਤੀ ਤੇ ਆ ਗਏ ਸਾਧ ਸੰਗਤ ਜੀ, ਫਿਰ ਅਸੀਂ ਪਰਮਾਤਮਾ ਨੂੰ ਭੁੱਲ ਗਏ। ਫਿਰ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਪਰਮਾਤਮਾ ਦੀ ਜਿਹੜੀ ਪਵਿੱਤਰ ਲਿਵ ਸੀ ਉਹ ਟੁੱਟ ਗਈ ਹੈ। ਮਾਇਆ ਦੀ ਐਸੀ ਸਾਧ ਸੰਗਤ ਜੀ ਭਰਮ ਜਾਲ ਵਿੱਚ, ਮੱਕੜ ਜਾਲ ਵਿੱਚ ਫਸ ਗਿਆ ਮਨੁੱਖ, ਪਰਮਾਤਮਾ ਨੂੰ ਕਰਤੇ ਨੂੰ ਯਾਦ ਨਹੀਂ ਕਰ ਰਿਹਾ। ਤੇ ਹੋਇਆ ਇਸ ਵਾਸਤੇ ਸੀ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਹ ਸੇਵਾ ਤੇ ਸਿਮਰਨ ਵਾਸਤੇ ਮਿਲਿਆ ਸੀ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਬਾਣੀ ਪੜ੍ਹਦੇ ਹਾਂ ਵਾਰਾਂ ਦੇ ਅੰਦਰ, ਧ੍ਰਿਗ ਸੋ ਸਿਰ ਗੁਰ ਨਾ ਨਿਵੈ ਗੁਰ ਲੱਗੈ ਨਾ ਚਰਨੀ। ਉਹ ਭਾਈ ਸਿਰ ਧ੍ਰਿਗਕਾਰ ਹੈ ਜਿਹੜਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀਆਂ ਦੇ ਚਰਨਾਂ ਵਿੱਚ ਨਹੀਂ ਲੱਗਦਾ। ਇਹਨੂੰ ਸਫਲ ਕਿੱਦਾਂ ਕਰਨਾ ਹੈ? ਜਿਵੇਂ ਅੱਜ ਸਤਿਗੁਰੂ ਜੀ ਦੇ ਚਰਨਾਂ ਵਿੱਚ ਆਏ ਹੋ, ਰੋਜ਼ ਯਤਨ ਕਰਿਆ ਕਰੋ, ਮਹਾਰਾਜ ਜੀ ਦੇ ਦਰਸ਼ਨ ਕਰਨੇ ਹੀ ਕਰਨੇ ਹਨ। ਮਹਾਰਾਜ ਦੇ ਪਵਿੱਤਰ ਚਰਨਾਂ ਕਦਮਾਂ ਅੰਦਰ ਜੇ ਇਹ ਸਿਰ ਨਾ ਝੁਕਿਆ ਤੇ ਸਤ ਸੰਗਤ ਜੀ ਇਹ ਧ੍ਰਿਗ ਹੈ, ਇਸ ਨੂੰ ਲਾਹਨਤ ਹੈ ਇਸ ਨੂੰ। ਇਹ ਪਵਿੱਤਰ ਕਿਵੇਂ ਕਰੀਏ ਮਹਾਰਾਜ? ਇਹ ਇਹ ਸਾਧ ਸੰਗਤ ਜੀ ਸੀਸ ਭਲਾ ਪਵਿੱਤ ਹੈ, ਇਹ ਤਾਂ ਪਵਿੱਤਰ ਹੋਏਗਾ ਜੇਕਰ ਗੁਰੂ ਸਾਹਿਬ ਜੀ ਦੇ ਚਰਨੀ ਜਾ ਕਰਕੇ ਲੱਗੇਗਾ। ਤੇ ਭੱਟਾਂ ਦੀ ਬਾਣੀ ਅੰਦਰ ਆਪਾਂ ਸ਼ਬਦ ਪੜ੍ਹਦੇ ਹਾਂ, ਕੀ ਕਹਿੰਦੇ ਨੇ ਭੱਟ ਸਾਹਿਬਾਨ? ਕਹਿੰਦੇ ਜਾ ਕਰਕੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਪਵਿੱਤਰ ਚਰਨਾਂ ਵਿੱਚ ਆਪਣਾ ਮੱਥਾ ਟੇਕ, ਤੇਰਾ ਜਿਹੜਾ ਹੈ ਸਿਰ ਸਫਲਾ ਹੋ ਜਾਵੇ। ਤੇ ਜੇ ਨਹੀਂ ਇਹ ਕਾਰਜ ਕਰਦਾ ਤੇ ਭਾਈ ਗੁਰਦਾਸ ਜੀ ਨੇ ਫਿਰ ਆਪਣੀ ਬਾਣੀ ਦੇ ਅੰਦਰ ਗੁਰਮਤਿ ਦੇ ਸਿਧਾਂਤ ਮੁਤਾਬਕ ਦੱਸਿਆ, ਧ੍ਰਿਗ ਸਿਰ ਜੋ ਗੁਰੂ ਨਾ ਨਿਵੈ ਗੁਰ ਲੱਗੇ ਨਾ ਚਰਨੀ। ਮਹਾਰਾਜ ਦੇ ਚਰਨਾਂ ਵਿੱਚ ਮੱਥਾ ਨਹੀਂ ਟੇਕਦਾ ਤੇ ਸਮਝ ਲਾ ਕਿ ਤੇਰੇ ਸਿਰ ਨੂੰ ਧ੍ਰਿਗਕਾਰ ਹੈ। ਜੇ ਆਪਣੀਆਂ ਅੱਖਾਂ ਦੇ ਨਾਲ ਸਤਿਗੁਰੂ ਮਹਾਰਾਜ ਜੀ ਦੇ ਪਵਿੱਤਰ ਦਰਸ਼ਨ ਨਹੀਂ ਕਰਦਾ, ਧ੍ਰਿਗ ਲੋਇਣ ਗੁਰ ਦਰਸ ਬਿਨ ਵੇਖੇ ਪਰ ਤਰਨੀ। ਇਹਨਾਂ ਅੱਖਾਂ ਦੇ ਦੁਆਰਾ ਸਤਿਗੁਰੂ ਜੀ ਦੇ ਪਵਿੱਤਰ ਦਰਸ਼ਨ ਕਰੋ ਤਾਂ ਕਿ ਤੁਹਾਡੀਆਂ ਅੱਖਾਂ ਸਫਲੀਆਂ ਹੋ ਸਕਣ। ਮਹਾਰਾਜ ਸਾਹਿਬ ਜੀ ਦਾ ਪਵਿੱਤਰ ਦਰਸ਼ਨ ਛੱਡ ਕਰਕੇ ਹੋਰ ਮਹਾਰਾਜ ਭਾਈ ਸਾਹਿਬ ਕਹਿੰਦੇ ਪੇਖੈ ਪਰ ਤਰਨੀ ਪਰਾਏ ਰੂਪ ਦੇਖਦਾ ਹੈ। ਇਹ ਹਦਾਇਤ ਹੈ, ਇਹ ਸਾਡੇ ਵਾਸਤੇ ਰਹਿਤ ਹੈ ਗੁਰਸਿੱਖਾਂ ਵਾਸਤੇ। ਜੇ ਇਹਨਾਂ ਅੱਖਾਂ ਨੂੰ ਗਲਤ ਪਾਸੇ ਵਰਤਦਾ ਤਾਂ ਧ੍ਰਿਗਕਾਰ ਹੈ, ਲਾਹਨਤ ਹੈ ਇਸ ਨੂੰ। ਧ੍ਰਿਗ ਸਰਵਣ ਉਪਦੇਸ਼ ਬਿਨ ਸੁਣ ਸੁਰਤ ਨ ਧਰਨੀ। ਮਹਾਰਾਜ ਸਾਹਿਬ ਜੀ ਦੇ ਪਵਿੱਤਰ ਉਪਦੇਸ਼ ਤੋਂ ਬਿਨਾਂ, gurbani ਦੇ ਪਵਿੱਤਰ ਸ਼ਬਦ ਤੋਂ ਬਿਨਾਂ ਸਤ ਸੰਗਤ ਜੀ ਜਿਹੜਾ ਇਹ ਕੰਨ ਨੇ, ਇਹਨਾਂ ਨੂੰ ਧ੍ਰਿਗਕਾਰ ਹੈ। ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਸ਼ਬਦ ਆਪਾਂ ਪੜ੍ਹਦੇ ਹਾਂ ਹੁਕਮਨਾਮੇ ਸਾਹਿਬ ਦੇ ਅੰਦਰ, ਤੁਸੀਂ ਕਈ ਵਾਰੀ ਉਹ ਸਰਵਣ ਕੀਤਾ ਹੈ। ਇਹ ਜੀਵ, ਇਹ ਮਨੁੱਖ ਦੁੱਖਾਂ ਦਾ ਸਤ ਸੰਗਤ ਜੀ ਕਿਉਂ ਭਾਗੀਦਾਰ ਬਣਦਾ ਹੈ? ਜਦੋਂ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਦੂਰ ਚਲਿਆ ਜਾਂਦਾ ਹੈ, ਫਿਰ ਇਹਦੇ ਅੰਦਰ ਸਤ ਸੰਗਤ ਜੀ ਵਿਕਾਰਾਂ ਦੀ ਮਿਕਦਾਰ ਵੱਧ ਜਾਂਦੀ ਹੈ, ਵਿਕਾਰ ਹਾਵੀ ਹੋ ਜਾਂਦੇ ਨੇ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਵਿਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਨਾਮ ਨੂੰ ਭੁੱਲ ਕਰਕੇ ਸਤ ਸੰਗਤ ਦੀ ਹਾਲਤ ਐਵੇਂ ਹੋਵੇਗੀ ਜਿਵੇਂ ਕੋਈ ਕੋਹੜ ਦਾ ਗ੍ਰਸਤ, ਹੋਰ ਨਾਮਰਾਤ ਬਿਮਾਰੀਆਂ ਦਾ ਗ੍ਰਸਤ ਵਿਅਕਤੀ ਜਿਹੜਾ ਦੁੱਖ ਹੁੰਦਾ ਹੈ, ਦੁਖੀ ਹੁੰਦਾ ਹੈ, ਇਵੇਂ ਦੀ ਹਾਲਤ ਹੋਵੇਗੀ। ਸਤਿਗੁਰੂ ਜੀ ਦੇ ਸ਼ਬਦ ਨੂੰ ਛੱਡ ਕਰਕੇ ਮਹਾਰਾਜ ਕਹਿੰਦੇ ਧ੍ਰਿਗ ਜਿਹਵਾ ਗੁਰ ਸ਼ਬਦ ਬਿਨ ਹੋਰ ਮੰਤਰ ਸਿਮਰਨੀ। ਮਹਾਰਾਜ ਦੀ ਬਾਣੀ ਦਾ ਜਾਪ ਨਹੀਂ ਕਰਦਾ ਤੇ ਹੋਰ ਮੰਤਰ ਤੰਤਰ ਜਿਹੜੇ ਨੇ ਕਿਸੇ ਨੇ ਇੱਧਰੋਂ ਦੱਸ ਦਿੱਤਾ, ਤੂੰ ਆਹ ਫਲਾਣੇ ਮੰਤਰ ਦਾ ਜਾਪ ਕਰਿਆ ਕਰ, ਤੇਰੇ ਘਰ ਵਿੱਚ ਪੈਸੇ ਦੀ ਕਮੀ ਨਹੀਂ ਰਹਿਣੀ ਕੋਈ। ਕਿਸੇ ਨੇ ਕੋਈ ਮੰਤਰ ਦਿੱਤਾ, ਤੇਰੇ ਕੋਲ ਰਿੱਧੀ ਸਿੱਧੀ ਆ ਜਾਵੇਗੀ। ਭਾਈ ਸਾਹਿਬ ਕਹਿੰਦੇ ਜੇ ਸਤਿਗੁਰੂ ਜੀ ਦਾ ਪਵਿੱਤਰ ਗੁਰਮੰਤਰ, ਮੂਲ ਮੰਤਰ gurbani, ਇਹ ਮਹਾਮੰਤਰ ਨੂੰ ਛੱਡ ਕਰਕੇ ਹੋਰ ਮੰਤਰ ਯਾਦ ਕਰਦਾ ਫਿਰਦਾ ਹੈ, ਤੇਰੀ ਜ਼ੁਬਾਨ ਨੂੰ ਧ੍ਰਿਗ ਹੈ ਭਾਈ। ਔਰ ਸਮੁੱਚਾ ਜੀਵਨ ਹੀ ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਮਹਾਰਾਜ ਜੀ ਦੇ ਘਰ ਦੀ ਪਵਿੱਤਰ ਸੇਵਾ ਤੋਂ ਬਿਨਾਂ ਸਾਰਾ ਤੇਰਾ ਸਰੀਰ ਹੀ ਭਾਈ ਨਿਸ਼ਫਲ ਹੈ।
ਇਹਦਾ ਕੋਈ ਫਾਇਦਾ ਨਹੀਂ ਤੈਨੂੰ ਮਿਲੇ ਦਾ ਨਾ ਮਿਲੇ ਦਾ, ਸਗੋਂ ਤੂੰ ਸੰਸਾਰ ਦੇ ਅੰਦਰੋਂ ਲਾਹਨਤਾਂ ਖੱਟ ਕਰਕੇ ਜਾਏਗਾ। ਜੇਤਾ ਮੋਹ ਪ੍ਰੀਤ ਸਵਾਦ ਸਭ ਅਕਾਲਕ ਦਾਗਾ ਦਾਗ, ਦਾਗ ਦੋਸ ਮਹਿ ਚੱਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਆਏ ਹਾਂ ਹੋਰ ਕਿਸੇ ਕੰਮ, ਪਰਮਾਤਮਾ ਨੂੰ ਸੁਰਖਰੂ ਹੋਣਾ ਸੀ ਵਾਹਿਗੁਰੂ ਨੂੰ, ਪਰ ਮਹਾਰਾਜ ਕਹਿੰਦੇ ਹੋਇਆ ਕਿ ਮੋਹ ਵਿੱਚ ਪੈ ਕਰਕੇ ਹੋਰ ਇਹਨੇ ਪਾਪਾਂ ਦੀਆਂ ਪੰਡਾਂ ਜਿਹੜੀਆਂ ਵੱਡੀਆਂ ਆਪਣੇ ਸਿਰ ਤੇ ਰੱਖ ਲਈਆਂ ਔਰ ਆਪਣੇ ਜੀਵਨ ਨੂੰ, ਆਪਣੇ ਦਾਮਨ ਨੂੰ ਜਿਹੜੇ ਦੋਸ਼ ਨੇ, ਦਾਗ ਨੇ, ਔਗਣਾਂ ਦੇ ਇਹ ਲਾ ਲਏ। ਤੇ ਜਦੋਂ ਔਗਣਿਆਰਾ ਦੋਸ਼ਾਂ ਦੇ ਸਹਿਤ ਪਾਪੀ ਵਿਅਕਤੀ ਪਰਮਾਤਮਾ ਦੇ ਘਰ ਜਾਂਦਾ ਏ, ਉਹਨੂੰ ਵਾਹਿਗੁਰੂ ਦੇ ਘਰ ਵਿੱਚ ਜਗ੍ਹਾ ਨਹੀਂ ਨਸੀਬ ਹੁੰਦੀ। ਉੱਥੇ ਜਗ੍ਹਾ ਕੌਣ ਪ੍ਰਾਪਤ ਕਰਦਾ ਹੈ? ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉੱਥੇ ਤਾਂ ਸਾਧ ਸੰਗਤ ਜੀ ਜਿਨ੍ਹਾਂ ਦਾ ਪਵਿੱਤਰ ਜੀਵਨ ਹੈ ਉਹੀ ਵਾਹਿਗੁਰੂ ਦੇ ਘਰ ਵਿੱਚ ਥਾਂ ਪ੍ਰਾਪਤ ਕਰਦੇ ਨੇ। ਉਹਨਾਂ ਵਾਸਤੇ ਸਾਧ ਸੰਗਤ ਜੀ ਇਹ ਸ਼ਬਦ ਸਤਿਗੁਰੂ ਜੀ ਨੇ ਉਚਾਰਨ ਕੀਤਾ ਹੈ ਕਿ ਗੁਰਮੁਖ ਜੋ ਹੈ ਉਹ ਪ੍ਰਮਾਤਮਾ ਦੀ ਸੱਚੀ ਦਰਗਾਹ ਦੇ ਅੰਦਰ ਆਪਣੀ ਜਗ੍ਹਾ ਬਣਾ ਲੈਂਦਾ ਹੈ, ਤੇ ਜਿਹੜਾ ਮਨਮੁਖ ਹੈ ਦਾਗ ਦੋਸ਼ ਮਹਿ ਚੱਲਿਆ ਲਾਏ, ਦਾਗਾਂ ਨੂੰ ਲਾ ਕਰਕੇ, ਪਾਪਾਂ ਨੂੰ ਕਰਕੇ, ਦੋਸ਼ਾਂ ਦੇ ਸਹਿਤ ਹੋ ਕਰਕੇ ਦਰਗਹਿ ਬੈਸਣ ਨਹੀਂ ਜਾਏ, ਉਹਨੂੰ ਜਗ੍ਹਾ ਨਹੀਂ ਮਿਲਣੀ ਭਾਈ। ਪਰਮਾਤਮਾ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਹੈ, ਇਹਨਾਂ ਅੱਖਾਂ ਦੁਆਰਾ ਸਤਿਗੁਰੂ ਜੀ ਦੇ ਪਵਿੱਤਰ ਦਰਸ਼ਨ ਕਰੀਏ, ਕੰਨਾਂ ਦੁਆਰਾ ਵੱਧ ਤੋਂ ਵੱਧ ਜੀਵਨ ਦੇ ਵਿੱਚ ਸਤਸੰਗ ਜੀ gurbani ਦਾ ਸ਼ਬਦ ਸੁਣੀਏ, kirtan ਸੁਣੀਏ, katha ਸੁਣੀਏ, ਤਾਂ ਕਿ ਸਾਡੇ ਪਿਛਲੇ ਵੀ ਜਿਹੜੇ ਨੇ ਉਹ ਪਹਿਲੇ ਵੀ ਸਤਸੰਗ ਜੀ ਖਤਮ ਹੋ ਜਾਵਣ। ਜਿਹੜੇ ਮਾੜੇ ਕਰਮ ਕਰਕੇ ਆਏ ਹਾਂ, ਸਾਨੂੰ ਪਤਾ ਨਹੀਂ ਕਿੰਨੇ ਕੁ ਜਨਮਾਂ ਜਨਮਾਂਤਰਾਂ ਦੇ ਮਾੜੇ ਕੀਤੇ ਨੇ, ਸਾਨੂੰ ਤਾਂ ਪਰਮਾਤਮਾ ਨੇ ਇੱਕ ਮੌਕਾ ਦੇ ਦਿੱਤਾ ਹੈ, ਇਹ ਵਾਰੀ ਦੇ ਦਿੱਤੀ ਹੈ। ਤੇ ਇਸ ਵਾਰੀ ਦੇ ਦੌਰਾਨ ਹੀ ਹੈ ਕੇਵਲ ਕਿ ਅਸੀਂ ਆਪਣਾ ਹੁਣ ਦਾ ਵੀ ਤੇ ਪਹਿਲਾ ਵੀ ਹਿਸਾਬ ਕਿਤਾਬ ਜਿਹੜਾ ਨਾਮ ਦੀ ਪਵਿੱਤਰ ਬਖਸ਼ਿਸ਼ ਦੇ ਨਾਲ ਸਤਸੰਗ ਜੀ ਆਪਣਾ ਪੁਖਤਾ ਉਹਨੂੰ ਚੁਕਾ ਲਈਏ, ਖਤਮ ਕਰ ਲਈਏ, ਆਪਣੇ ਹੱਥੀਂ ਆਪਣਾ ਕਾਰਜ ਸਵਾਰਨਾ ਪਵੇਗਾ। ਤੇ ਭਾਈ ਗੁਰਦਾਸ ਜੀ ਕਹਿੰਦੇ ਜੇ ਸੇਵਾ ਨਹੀਂ ਕਰਦਾ, ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ, ਬਾਕੀ ਸਾਰੇ ਕੰਮ ਜਿਹੜੇ ਨੇ ਤੇਰੇ ਭਾਈ ਨਿਸ਼ਫਲ ਹਨ। ਠੀਕ ਹੈ, ਆਪੋ ਆਪਣੇ ਪਰਿਵਾਰਾਂ ਵਾਸਤੇ, ਆਪਣੇ ਪੇਟ ਦੀ ਪੂਰਤੀ ਵਾਸਤੇ ਆਪਾਂ ਸਾਧਨ ਕਰਦੇ ਹਾਂ, ਕੋਈ ਕਿਸੇ ਤਰ੍ਹਾਂ ਦਾ ਕੰਮ ਕਰ ਰਿਹਾ, ਕੋਈ ਕਿਸੇ ਤਰ੍ਹਾਂ ਦਾ, ਕਿਰਤ ਦੇ ਮੁਤਾਬਕ। ਇਹਨਾਂ ਚੀਜ਼ਾਂ ਨੇ ਸਾਨੂੰ ਸਤਸੰਗ ਦੀ ਸੁੱਖ ਨਹੀਂ ਜੋ ਸਦੀਵੀ ਦੇਣਾ। ਸਾਨੂੰ ਸੁੱਖ ਜਿਹੜਾ ਹੈ ਉਹ ਕੇਵਲ ਨਾਮ ਦੀ ਬਖਸ਼ਿਸ਼ ਹੀ ਦੇਵੇਗੀ। ਮਹਾਰਾਜ ਸਾਹਿਬ ਜੀ ਸਤਿਗੁਰੂ ਰੋਜ਼ ਫਰਮਾਉਂਦੇ ਨੇ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੋਰ ਕੰਮ ਤੇਰੇ ਕਿਸੇ ਕੰਮ ਨਹੀਂ ਆਉਣੇ, ਸਤ ਸੰਗਤ ਵਿੱਚ ਆ ਕਰਕੇ ਸਤਿਗੁਰੂ ਜੀ ਦਾ ਨਾਮ ਜਪਿਆ ਕਰ। ਇਹੋ ਹੀ ਇੱਕ ਪਰਮ ਸ਼ਕਤੀ ਹੈ, ਪ੍ਰਮਾਤਮਾ ਦੀ ਵੱਡੀ ਬਖਸ਼ਿਸ਼ ਦਾਤ ਹੈ, ਜਿਹੜੀ ਤੈਨੂੰ ਲੋਕ ਅਤੇ ਪਰਲੋਕ ਦਾ ਸੁੱਖ ਬਖਸ਼ਿਸ਼ ਕਰਕੇ ਦੇ ਸਕਦੀ ਹੈ। ਇਹ ਮਨੁੱਖਾ ਜਨਮ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਸਾਨੂੰ ਪ੍ਰਮਾਤਮਾ ਨੇ ਇਹ ਬਖਸ਼ਿਸ਼ ਕੀਤੀ, ਆ ਮਨੁੱਖੀ ਸਰੀਰ ਦੀ ਦਾਤ ਬਖਸ਼ਿਸ਼ ਕਰ ਦਿੱਤੀ। ਤੇ ਸਤਿਗੁਰੂ ਕਹਿੰਦੇ ਬਾਕੀ ਸਾਰੀ ਚੁਰਾਸੀ ਲੱਖ ਜੂਨ ਦੇ ਵਿੱਚ ਕਿੰਨੀਆਂ ਜੂਨਾਂ ਨੇ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ ਸੁਖਮਨੀ ਸਾਹਿਬ ਪੜ੍ਹਦੇ ਹਾਂ ਤੇ ਸਤਿਗੁਰਾਂ ਸ਼ਬਦ ਵਰਤਿਆ ਕਰੋੜਾਂ ਵਾਰੀ। ਕਰੋੜਾਂ ਹੀ ਜਿਹੜੇ ਪੱਥਰ ਦੀ ਜੂਨ ਵਿੱਚ ਨੇ, ਕਰੋੜਾਂ ਵਾਰੀ ਤੂੰ ਪਿਆ ਹੋਇਆ ਹੈ, ਕਈ ਪਸ਼ੂਆਂ ਦੀ ਜੂਨ ਵਿੱਚ ਹੈ, ਕਈ ਭੂਤਾਂ ਪ੍ਰੇਤਾਂ ਦੀ ਜੂਨ ਵਿੱਚ ਫਸਿਆ ਹੋਇਆ, ਪਤਾ ਹੀ ਨਹੀਂ ਕਿੱਥੇ ਕਿੱਥੇ ਹੈ। ਔਰ ਕਿੰਨੇ ਹੀ ਜਨਮ ਸਾਧ ਸੰਗਤ ਜੀ ਜਿਹੜਾ ਇਹ ਜੀਵ ਹੈ ਗਰਭ ਜੂਨੀ ਵਿੱਚ ਗਲ ਗਿਆ। ਕਈ ਵਾਰੀ ਕੀ ਹੁੰਦਾ ਆਪਾਂ ਸਮਾਜ ਵਿੱਚ ਦੇਖਦੇ ਹਾਂ, ਬੱਚੇ ਜਨਮ ਲੈਣ ਤੋਂ ਪਹਿਲਾਂ ਹੀ, ਸੰਸਾਰ ਵਿੱਚ ਆਉਣ ਤੋਂ ਪਹਿਲਾਂ ਹੀ ਸਤਸੰਗ ਜੀ ਸਰੀਰ ਛੱਡ ਜਾਂਦੇ ਨੇ। ਤੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਪਹਿਲਾਂ ਹੀ ਇਹ ਬਚਨ ਕਰ ਦਿੱਤਾ ਵੀ ਗਰਭ ਦੀ ਅੱਗ ਵਿੱਚ ਹੀ ਉਹ ਮਨੁੱਖ ਗਲ ਗਏ, ਭਾਵ ਕਿ ਉਹਨਾਂ ਨੂੰ ਸਫਲਤਾ ਵਾਲਾ ਜਨਮ ਹੀ ਨਾ ਮਿਲ ਸਕਿਆ। ਤੇ ਪਾਤਸ਼ਾਹ ਆ ਜੀ ਆਪ ਜੀ ਨੇ ਬਹੁਤ ਵੱਡਾ ਕਰਮ ਸਾਡੇ ਤੇ ਕੀਤਾ, ਸਾਨੂੰ ਜਿਹੜਾ ਇਹ ਸੰਸਾਰ ਦੇ ਅੰਦਰ ਆਪ ਜੀ ਨੇ ਭੇਜ ਕੇ ਇਹ ਤਰਸ ਕੀਤਾ ਮਹਾਰਾਜ। ਤੇ ਪਰਮਾਤਮਾ ਦੇ ਪਵਿੱਤਰ ਨਾਮ ਨੂੰ ਯਾਦ ਕਰਨਾ ਹੈ, ਆਪਣੇ ਆਪ ਨੂੰ ਸਤਸੰਗ ਜੀ ਸਫਲ ਕਰਨਾ, ਇਹੀ ਸਾਡਾ ਪ੍ਰਯੋਜਨ ਹੈ। ਪ੍ਰਯੋਜਨ ਦਾ ਭਾਵ ਇਹ ਹੈ ਕਿ ਜਿਹੜਾ ਜਿਹਦੇ ਵਾਸਤੇ ਅਸੀਂ ਆਏ ਹਾਂ ਇਸ ਸੰਸਾਰ ਦੇ ਅੰਦਰ, ਉਸ ਕੰਮ ਨੂੰ ਚੇਤੇ ਰੱਖੀਏ। ਮਾਂ ਪਿਓ ਆਪਣੇ ਬੱਚਿਆਂ ਨੂੰ ਪੜ੍ਹਨ ਵਾਸਤੇ ਭੇਜਣ ਤੇ ਬੱਚੇ ਸਾਰੀ ਦਿਹਾੜੀ ਉੱਦਾਂ ਹੀ ਤੁਰ ਫਿਰ ਕੇ ਆ ਜਾਣ, ਸਾਰੀ ਉਮਰ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿਸਾਬ ਕਿਤਾਬ ਜਿਹੜਾ ਬੱਚਿਆਂ ਦੀ ਪੜ੍ਹਾਈ ਤੋਂ ਲਾ ਦਿੱਤਾ ਹੋਵੇ, ਤੇ ਬਾਰ੍ਹਵੀਂ ਕਰਕੇ ਆਖੇ ਵੀ ਬੱਚਾ ਆਖੇ ਮੇਰੇ ਤੇ ਨੰਬਰ ਹੀ ਸਿਰਫ ਤੀਹ ਬੱਤੀ ਪਰਸੈਂਟ ਆਏ ਨੇ, ਤੇ ਕਿੱਡੀ ਵੱਡੀ ਨਿਰਾਸ਼ਤਾ ਮਾਂ ਪਿਓ ਨੂੰ ਹੋਵੇਗੀ। ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਧ ਸੰਗਤ ਜੀ ਸਾਡਾ ਕੋਈ ਪ੍ਰਯੋਜਨ ਹੈ, ਸਾਡਾ ਕੋਈ ਮੁੱਖ ਮਕਸਦ ਹੈ ਸੰਸਾਰ ਵਿੱਚ ਆਉਣ ਦਾ, ਉਹ ਸਾਡਾ ਪ੍ਰਯੋਜਨ ਕੇਵਲ ਤੇ ਕੇਵਲ ਪ੍ਰਮਾਤਮਾ ਦੀ ਪ੍ਰਾਪਤੀ ਦਾ ਹੈ। ਸਤਿਗੁਰੂ ਨੂੰ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਨੂੰ ਇਹ ਮੱਤ ਬਖਸ਼ਿਸ਼ ਕਰੋ, ਅਸੀਂ ਆਪ ਜੀ ਦਾ ਨਾਮ ਜਪ ਸਕੀਏ। ਆ ਜਿਹੜੀ ਸਾਨੂੰ ਪ੍ਰਮਾਤਮਾ ਨੇ ਇਹ ਮਨੁੱਖੀ ਸਰੀਰ ਦੀ ਉਮਰ ਦਿੱਤੀ ਹੈ, ਅਸੀਂ ਬਹੁਤੀ ਉਮਰ ਤਾਂ ਸਾਧ ਸੰਗਤ ਜੀ ਆਪਣੇ ਸੰਸਾਰ ਦੇ ਝਮੇਲਿਆਂ ਵਿੱਚ ਗਵਾ ਦਿੱਤੀ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਦੋ ਚੀਜ਼ਾਂ ਸਾਨੂੰ ਚੇਤੇ ਨਹੀਂ, ਬਾਕੀ ਸਾਰਾ ਕੁਝ ਚੇਤੇ ਹੈ। ਬਾਕੀ ਸਾਰਾ ਕੁਝ ਟਾਈਮ ਟੂ ਟਾਈਮ ਪਤਾ। ਅੱਜ ਕੱਲ੍ਹ ਤਾਂ ਬਹੁਤਾ ਧਿਆਨ ਆਪਾਂ ਆਪਣੇ ਸਰੀਰਾਂ ਵੱਲ ਦਿੱਤਾ ਹੋਇਆ ਹੈ, ਸਾਰੇ ਪਾਸੇ ਚੱਲ ਹੀ ਇਹੋ ਕੁਝ ਰਿਹਾ। ਆਹ ਡਾਈਟ ਪਲਾਨ ਰੱਖੋ ਤੁਹਾਡੀ ਉਮਰ ਵੱਧ ਜਾਵੇਗੀ, ਆਹ ਡਾਈਟ ਰੱਖੋ ਤੇ ਤੁਹਾਨੂੰ ਬਿਮਾਰੀ ਕੋਈ ਨਹੀਂ ਲੱਗੇਗੀ। ਸਾਧ ਸੰਗਤ ਜੀ ਬਾਕੀ ਤਾਂ ਸਾਰਾ ਕੁਝ ਚੇਤੇ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਸਾਰਾ ਕੁਝ ਯਾਦ ਹੈ, ਖਾਣ ਦਾ ਪਤਾ ਹੋਇਆ, ਅੱਜ ਆਹ ਵਸਤੂ ਖਾਣੀ ਹੈ, ਅੱਜ ਇੰਨਾ ਪ੍ਰੋਟੀਨ ਲੈਣਾ, ਅੱਜ ਆਹ ਕੁਝ ਕਰਨਾ, ਇੰਨੇ ਵਜੇ ਸੌਂ ਜਾਣਾ, ਕੰਮ ਦਾ ਪਤਾ ਹੈ, ਇੰਨੇ ਵਜੇ ਕੰਮ ਛੱਡਣਾ, ਆਹ ਮੈਂ ਕਰਨਾ। ਹਾਸੇ ਠੱਠਿਆਂ ਦਾ ਪਤਾ, ਪ੍ਰੋਗਰਾਮ ਭਾਵੇਂ ਛੇ ਮਹੀਨੇ ਪਹਿਲਾਂ ਕਿਸੇ ਨੇ ਲਿਖਾਇਆ ਹੋਵੇ ਤੇ ਛੱਡਦੇ ਆਪਾਂ, ਭਾਵੇਂ ਉਹ ਤੁਰਿਆ ਜਾਂਦਾ ਹੀ ਕਾਰਡ ਫੜਾ ਕੇ ਗਿਆ ਹੋਵੇ, ਕਾਰਡ ਵੀ ਨਾ ਦਿੱਤਾ ਹੋਵੇ, ਬਹਾਨਾ ਚਾਹੀਦਾ ਹੈ ਸਾਨੂੰ। ਉਹ ਸਾਨੂੰ ਮਹਾਰਾਜ ਕਹਿੰਦੇ ਸਾਨੂੰ ਹੱਸਣ ਖੇਡਣ ਦਾ ਵੀ ਸਭ ਕੁਝ ਪਤਾ ਹੈ, ਜ਼ਿੰਦਗੀ ਦਾ ਹਰ ਇੱਕ ਇਵੈਂਟ ਪਤਾ ਹੈ, ਪ੍ਰੋਗਰਾਮ ਇਹ ਹੈ ਸਾਡਾ। ਪਰ ਜੇ ਭੁੱਲਿਆ ਤੇ ਦੋ ਚੀਜ਼ਾਂ, ਇੱਕ ਤਾਂ ਸਾਧ ਸੰਗਤ ਜੀ ਮੌਤ ਨਹੀਂ ਚੇਤੇ, ਮੌਤ ਚੇਤੇ ਹੋਵੇਗੀ ਤੇ ਪ੍ਰਮਾਤਮਾ ਯਾਦ ਆਵੇਗਾ, ਪ੍ਰਮਾਤਮਾ ਯਾਦ ਆਵੇਗਾ ਤੇ ਸਾਧ ਸੰਗਤ ਜੀ ਮੌਤ ਦੇ ਭੈ ਤੋਂ ਬਚ ਜਾਵਾਂਗੇ। ਮਹਾਰਾਜ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਉਸ ਖਸਮ ਨੂੰ, ਪ੍ਰਮਾਤਮਾ ਨੂੰ ਭੁੱਲ ਗਿਆ ਵਾਹਿਗੁਰੂ ਨੂੰ, ਇਹ ਸੰਸਾਰ ਵਿੱਚ ਭਾਈ ਸਦਾ ਨਹੀਂ ਰਹਿਣਾ, ਆਪਣੇ ਮੁੱਖ ਮਨੋਰਥ ਤੋਂ ਹੀ ਪਾਸੇ ਹੋ ਗਿਆ, ਉਲਾਂਭੇ ਹੋ ਗਿਆ। ਆਹ ਨੌਜਵਾਨ ਇੰਡੀਆ ਤੋਂ ਪੰਜਾਬ ਤੋਂ ਆਉਂਦੇ ਨੇ ਇੱਥੇ ਕਮਾਈ ਕਰਨ ਵਾਸਤੇ, ਤੇ ਮਾਂ ਪਿਓ ਨੇ ਲਿਮਟਾਂ ਚੁੱਕ ਕਰਕੇ ਕਰਜ਼ਾ ਚੁੱਕ ਕੇ ਔਖੇ ਸੌਖੇ ਹੋ ਕੇ ਇਹਨਾਂ ਨੂੰ ਇੱਕੋ ਹਦਾਇਤ ਕੀਤੀ ਵੀ ਜਿਹੜੇ ਕੰਮ ਚੱਲੇ ਉਹ ਕੰਮ ਆਪਣਾ ਪੂਰੇ ਢੰਗ ਨਾਲ ਕਰਿਓ। ਇੱਥੇ ਆ ਕਰਕੇ ਅਸੀਂ ਬਦਫੈਲੀਆਂ ਵਿੱਚ ਪੈ ਜਾਈਏ, ਮਾੜੇ ਕੰਮਾਂ ਵਿੱਚ, ਮਾੜੀ ਬਹਿਣੀ ਵਿੱਚ ਪੈ ਜਾਈਏ, ਤੇ ਆਪਣੇ ਰੱਬ ਵਰਗੇ ਮਾਂ ਪਿਓ ਦੇ ਨਾਲ ਇਹ ਇਨਸਾਫ ਨਹੀਂ ਹੈ। ਦੁਨੀਆ ਵਿੱਚ ਵੀ ਤੇ ਪਰਲੋਕ ਵਿੱਚ ਵੀ ਮੂੰਹ ਵਿਖਾਉਣ ਜੋਗੇ ਨਹੀਂ ਹਾਂ। ਤੇ ਸਾਡਾ ਇੱਥੇ ਇਹਨਾਂ ਦਾ ਪ੍ਰਯੋਜਨ ਹੈ ਕਮਾਈ ਕਰਨ ਦਾ। ਤੇ ਭਾਈ ਗੁਰਦਾਸ ਸਾਨੂੰ ਉਦਾਹਰਨਾਂ ਦੇ ਕਰਕੇ ਪਹਿਲਾਂ ਹੀ ਸਾਧ ਸੰਗਤ ਜੀ ਇਹਨਾਂ ਚੀਜ਼ਾਂ ਤੋਂ ਹਦਾਇਤ ਕਰਕੇ ਕਹਿਣ ਲੱਗੇ, ਮਾਂ ਪਿਓ ਨੇ ਇਸ ਵਾਸਤੇ ਪੁੱਤਰ ਨੂੰ ਵਿਦੇਸ਼ ਭੇਜਿਆ ਕਿ ਇਹ ਲਾਭ ਲੱਭ ਕੇ ਧਨ ਖੱਟ ਕੇ ਸਾਨੂੰ ਦੇਵੇਗਾ, ਸਾਡੀ ਜ਼ਿੰਦਗੀ ਸੁੱਖਾਂ ਵਾਲੀ ਹੋ ਜਾਵੇਗੀ। ਤੇ ਇੱਥੇ ਆਉਂਦੇ ਸਾਰ ਹੀ ਜਿਹੜਾ ਹੈ ਆਪਣਾ ਜੀਵਨ ਸੁੱਖਾਂਮਈ ਬਣਾ ਕੇ ਤੇ ਪਿੰਡ ਰੁਪਈਆ ਨਾ ਭੇਜੇ। ਇਵੇਂ ਸਾਨੂੰ ਪ੍ਰਮਾਤਮਾ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੇ, ਉਹ ਸਾਡਾ ਅਸਲ ਮਾਤਾ ਪਿਤਾ ਹੈ। ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀ ਮੇਰੀ ਪ੍ਰਤਪਾਲ ਕਰੇ ਹਮ ਹਰ ਕੇ ਬਾਰਕ। ਸਾਡਾ ਅਕਾਲ ਪੁਰਖ ਵਾਹਿਗੁਰੂ ਮਾਤਾ ਪਿਤਾ ਹੈ। ਸਾਨੂੰ ਉਸਨੇ ਸਾਧ ਸੰਗਤ ਜੀ ਬਖਸ਼ਿਸ਼ਾਂ ਦੇ ਕਰਕੇ ਤੋਰਿਆ ਆਪਣੇ ਘਰੋਂ। ਇਸ ਦੁਨੀਆ ਦੇ ਅੰਦਰ ਸਾਧ ਸੰਗਤ ਜੀ ਅਸੀਂ ਵਪਾਰ ਕਰਨਾ ਹੈ, ਇਸ ਦੁਨੀਆ ਵਿੱਚੋਂ ਅਸੀਂ ਲਾਭ ਖੱਟਣਾ ਹੈ। ਜਿਵੇਂ ਹਰ ਇੱਕ ਬੱਚਾ ਜਿਹੜਾ ਹੈ ਉਹ ਆਪਣੇ ਮਾਂ ਪਿਓ ਦਾ ਆਗਿਆਕਾਰੀ ਪੁੱਤਰ ਤਾਂ ਹੈ, ਸੁਪੁੱਤਰ ਤਾਂ ਹੈ। ਵਨ ਜੋ ਬਿਹਾਰ ਲਗ ਜਾਤ ਹੈ ਵਿਦੇਸ਼ ਪ੍ਰਾਣੀ, ਕਹੀਏ ਸਬੂਤ ਲਾਭ ਲਭਤ ਕੈ ਆਨੀਐ। ਸੁਪੁੱਤਰ ਦਾ ਦਰਜਾ ਤਾਂ ਮਿਲੇਗਾ ਜੇ ਲਾਭ ਖੱਟ ਕੇ ਆਵੇਗਾ ਵਾਪਸ ਉਹ। ਤੇ ਜੇ ਮਹੀਨੇ ਬਾਅਦ ਫੋਨ ਕਰੇ ਜੀ ਪੈਸੇ ਥੁੜ ਗਏ ਨੇ, ਖਰਚਾ ਨਹੀਂ ਚੱਲਦਾ ਕਿਉਂਕਿ ਕਾਕਾ ਜੀ ਨੇ ਇੱਥੇ ਖਰਚਾ ਆਪਣਾ ਜ਼ਿਆਦਾ ਵਧਾ ਲਿਆ ਹੈ, ਤਾਂ ਫਿਰ ਨਹੀਂ ਸਾਧ ਸੰਗਤ ਜੀ ਉਸ ਨੂੰ ਸੁਪੁੱਤਰ ਦਾ ਦਰਜਾ ਨਹੀਂ ਮਿਲਣਾ। ਪਿੰਡ ਵਿੱਚ ਸੁਪੁੱਤਰ ਤਾਂ ਕਿਹਾ ਜਾਣਾ ਜਦੋਂ ਕੋਈ ਜਾਇਦਾਦ ਵਿੱਚ ਵਾਧਾ ਕਰੇ, ਪਿਓ ਦਾ ਕਰਜ਼ਾ ਮੋੜ ਦੇਵੇ, ਲੋਕ ਆਖਣ ਭਾਈਚਾਰੇ ਦੇ ਵੀ ਫਲਾਣੇ ਦਾ ਪੁੱਤਰ ਚੰਗਾ ਰਿਹਾ, ਉਸਨੇ ਕਮਾਈ ਕਰਕੇ ਦਿਖਾਈ ਹੈ। ਇਵੇਂ ਸਾਧ ਸੰਗਤ ਜੀ ਸਾਨੂੰ ਪ੍ਰਮਾਤਮਾ ਨੇ ਇਸ ਦੁਨੀਆ ਦੇ ਅੰਦਰ ਸਵਾਸਾਂ ਦਾ ਕਰਜ਼ਾ ਦਿੱਤਾ ਹੈ ਵਾਹਿਗੁਰੂ ਨੇ, ਤੇ ਸਾਡਾ ਫਰਜ਼ ਬਣਦਾ ਹੈ ਮਨੁੱਖਾ ਸਰੀਰ ਪ੍ਰਾਪਤ ਕੀਤਾ ਇਹ ਉਸ ਪ੍ਰਮਾਤਮਾ ਦੀ ਬਖਸ਼ਿਸ਼ ਹੈ, ਸਵਾਸ ਦਿੱਤੇ ਉਸ ਵਾਹਿਗੁਰੂ ਦੀ ਕਿਰਪਾ, ਅੰਨ ਜਲ ਕੱਪੜ ਭੋਜਨ ਖਾ ਪੀ ਰਹੇ ਹੰਢਾ ਰਹੇ ਹਾਂ ਵਾਹਿਗੁਰੂ ਦੀ ਕਿਰਪਾ।
ਤੇ ਮਨੋਰਥ ਕੀ ਲੈ ਕੇ ਆਏ ਹਾਂ? ਦੁਨੀਆ ਦੇ ਅੰਦਰ ਆਏ ਹਾਂ ਕਿ ਬਸ ਆਪਣਾ ਜੀਵਨ ਹੰਢਾਉਣਾ ਤੇ ਵਾਪਸ ਚਲੇ ਜਾਣਾ, ਇਹ ਸਾਡਾ ਪ੍ਰਯੋਜਨ ਨਹੀਂ ਹੈ। ਇਹ ਮਾਣੂ ਘੱਲੇ ਉੱਠੀ ਚੱਲੇ, ਸਾਧ ਨਹੀਂ ਹੋਵੇ ਇਹੀ ਗੱਲੇ। ਇਹਦੇ ਵਿੱਚ ਸਤਿਗੁਰੂ ਕਹਿੰਦੇ ਕੀ ਭਾਈ ਇਹਦੇ ਵਿੱਚ ਕੋਈ ਰਸ ਹੈ? ਕੋਈ ਫਾਇਦਾ ਨਹੀਂ ਹੈ। ਦੁਨੀਆ ਵਿੱਚ ਜਿੱਦਾਂ ਦੇ ਆਏ ਉੱਦਾਂ ਦੇ ਚਲੇ ਗਏ, ਕਿਸੇ ਨੇ ਪੁੱਛਣਾ ਵੀ ਨਹੀਂ ਹੈ, ਮਿਟ ਜਾਵਾਂਗੇ ਕਾਗਜ਼ ਦੇ ਉੱਪਰ ਬੂੰਦ ਜਿੱਦਾਂ ਪੈਂਦੀ ਹੈ, ਬਸ ਇੰਨੀ ਗੱਲ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਭਾਈ ਇੱਦਾਂ ਦਾ ਜੀਵਨ ਹੈ ਜਿਵੇਂ ਪਾਣੀ ਤੇ ਬੁਲਬੁਲੇ ਪੈਦਾ ਹੁੰਦੇ ਨੇ, ਨਾਸ਼ ਹੋ ਜਾਂਦੇ ਨੇ, ਕੋਈ ਨਹੀਂ ਪੁੱਛਦਾ ਮੁੜ ਕੇ। ਆਪਣੇ ਆਪ ਦਾ ਸਾਧ ਸੰਗਤ ਜੀ ਆਪ ਪ੍ਰਬੰਧ ਕਰਨਾ ਪਵੇਗਾ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਆਪਣੇ ਹੱਥੀਂ ਆਪਣੀ ਸਾਧ ਸੰਗਤ ਜੀ ਗੱਲ ਬਣਾਉਣੀ ਪਵੇਗੀ। ਉਹ ਨਾਮ ਜਪ ਕਰਕੇ ਸਤਿਗੁਰੂ ਨੇ ਸਾਨੂੰ ਦੁਨੀਆ ਦੇ ਅੰਦਰ ਵਪਾਰੀ ਬਣਾ ਕਰਕੇ ਭੇਜਿਆ। ਆਪਾਂ ਕਹਿੰਦੇ ਨਾ ਜੀ ਆਹ ਫਲਾਣਾ ਬੜਾ ਬੰਦਾ ਲੋਭੀ ਹੈ, ਇਹ ਲਾਲਚੀ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਕਹਿੰਦੇ ਤੁਸੀਂ ਲੋਭੀ ਬਣੋ, ਲਾਲਚੀ ਬਣੋ। ਲਾਲਚੀ ਕਿਹੜੇ ਬਣਨਾ ਹੈ? ਨਾਮ ਧਨ ਦੇ ਲਾਲਚੀ। ਆਹ ਦੁਨਿਆਵੀ ਪਦਾਰਥਾਂ ਦਾ ਲਾਲਚ ਨਾ ਕਰੋ, ਜਿਹੜਾ ਤੁਹਾਡਾ ਸਦਾ ਲੋਕ ਅਤੇ ਪਰਲੋਕ ਵਿੱਚ ਕੰਮ ਆਉਣ ਵਾਲਾ ਪਦਾਰਥ ਹੈ ਨਾਮ, ਉਹਦੇ ਲਾਲਚੀ ਬਣੋ। ਉਹ ਨਾਮ ਧਨ ਨੂੰ ਲੁੱਟ ਲਓ, ਇਸ ਦੁਨੀਆ ਦੇ ਵਿੱਚੋਂ ਹੀ ਲੁੱਟ ਸਕਦੇ ਹੋ। ਆ ਬਾਹਰ ਪਦਾਰਥ ਪਏ ਹੋਣ ਤੇ ਸਾਨੂੰ ਕੋਈ ਇਸ਼ਾਰਾ ਹੀ ਕਰ ਦੇਵੇ ਵੀ ਇਹ ਸਮਾਨ ਵਾਧੂ ਲੁੱਟ ਲਓ ਬਸ ਇਹ, ਤੇ ਸਾਡੇ ਪਤਾ ਲੱਗ ਜਾਂਦਾ ਵੀ ਸਾਡੀ ਜ਼ਮੀਰ ਕਿੰਨੇ ਕੁ ਕੰਮ ਦੀ ਹੈ। ਅਸੀਂ ਨਹੀਂ ਦੇਖਾਂਗੇ ਵੀ ਇਹ ਕਿਹਦਾ ਹੈ, ਕਿਹਨੇ ਕਮਾਇਆ, ਕਿਉਂ ਪਿਆ ਹੈ, ਕੋਈ ਇਹਦਾ ਮਾਲਕ ਆ ਜਾਵੇਗਾ, ਉਹ ਇਹ ਵਸਤੂ ਦਾ ਮਾਲਕ ਆਪੇ ਲੈ ਜਾਵੇ। ਇੱਦਾਂ ਦੇ ਲਾਲਚੀ ਨਹੀਂ ਬਣਨਾ। ਸਾਨੂੰ ਲਾਲਚ ਦਿੱਤਾ ਸਤਿਗੁਰੂ ਨੇ ਨਾਮ ਦਾ। ਗੁਰੂ ਨਾਨਕ ਸਾਹਿਬ ਦੇ ਘਰ ਅੰਦਰ ਨਾਮ ਦੀ ਬਰਕਤ ਹੈ ਤੇ ਸਾਡਾ ਸਿੱਖਾਂ ਦਾ ਜਨਮ ਹੀ ਇਸ ਘਰਾਣੇ ਵਿੱਚ ਹੋਇਆ, ਸਿੱਖਾਂ ਵਿੱਚ ਹੋਇਆ। ਇਸ ਘਰ ਵਿੱਚੋਂ ਨਾਮ ਦਾ ਲਾਲਚ ਕਰੀਏ, ਵੱਧ ਤੋਂ ਵੱਧ ਜਿਹੜਾ ਹੈ ਭਾਈ ਉਹ ਲਾਭ ਖੱਟੀਏ। ਸਾਨੂੰ ਸਤਿਗੁਰੂ ਨੇ ਇਸ ਦੁਨੀਆ ਦੇ ਅੰਦਰ ਵਪਾਰੀ ਬਣਾ ਕਰਕੇ ਸਾਧ ਸੰਗਤ ਜੀ ਦੁਨੀਆ ਅੰਦਰ ਭੇਜਿਆ। ਵਣਜ ਕਰੋ ਵਣਜਾਰਿਓ, ਵਖਰ ਲਿਓ ਸੰਭਾਲ। ਮਹਾਰਾਜ ਕਹਿੰਦੇ ਤੁਸੀਂ ਵਪਾਰੀ ਹੋ। ਵਪਾਰੀ ਦਾ ਸੁਭਾਅ ਕੀ ਹੁੰਦਾ? ਆਪਣਾ ਕਾਰੋਬਾਰ ਵਧਾਉਣਾ। ਤੇ ਸਾਡਾ ਸੁਭਾਅ ਕੀ ਹੈ? ਕਿੰਨੀ ਬਾਣੀ ਜ਼ਿੰਦਗੀ ਵਿੱਚ ਪੜ੍ਹੀ ਹੈ, ਕਿੰਨਾ ਨਾਮ ਧਨ ਜੋੜਿਆ ਹੈ ਅਜੇ ਤੱਕ, ਕੁਝ ਵੀ ਕੋਲ ਪੱਲੇ ਨਹੀਂ ਹੈ। ਤੇ ਫਿਰ ਪ੍ਰਮਾਤਮਾ ਦੇ ਘਰ ਕੀ ਮੂੰਹ ਲੈ ਕੇ ਜਾਵਾਂਗੇ ਕਿ ਸਾਨੂੰ ਤਾਂ ਤੁਸੀਂ ਸਵਾਸਾਂ ਰੂਪੀ ਪੂੰਜੀ ਦਿੱਤੀ ਸੀ। ਪੂੰਜੀ ਭਾਵ ਕਿ ਜਦੋਂ ਕੋਈ ਨਵਾਂ ਕਾਰੋਬਾਰ ਖੋਲ੍ਹਦਾ ਤੇ ਮਾਂ ਪਿਓ ਵੱਲੋਂ ਆਪਣੇ ਪਹਿਲੇ ਕਾਰੋਬਾਰ ਵਿੱਚੋਂ ਉਹਨੂੰ ਪੂੰਜੀ ਦਿੱਤੀ ਜਾਂਦੀ ਹੈ ਵੀ ਆਹ ਇੰਨੇ ਲੱਖ ਰੁਪਈਆ ਹੈ, ਇਹ ਤੇਰੀ ਪੂੰਜੀ ਹੈ, ਇਹਦੇ ਨਾਲ ਤੂੰ ਆਪਣਾ ਕਾਰੋਬਾਰ ਅੱਗੇ ਵਧਾ ਲਵੀਂ। ਸਾਨੂੰ ਪ੍ਰਮਾਤਮਾ ਨੇ ਰੋਜ਼ ਦੀ ਜ਼ਿੰਦਗੀ ਵਿੱਚ ਚੌਵੀ ਹਜ਼ਾਰ ਸਵਾਸ ਦਿੱਤਾ ਹੈ, ਸਾਡੀ ਪੂੰਜੀ ਹੈ, ਇਹਦੇ ਨਾਲ ਅਸੀਂ ਲਾਭ ਖੱਟਣਾ ਹੈ। ਤੇ ਜਿਹੜਾ ਵਪਾਰੀ ਦਾ ਪੁੱਤਰ ਹੁੰਦਾ ਹੈ ਨਾ, ਉਹ ਉਸ ਪੂੰਜੀ ਵਿੱਚੋਂ ਬਹੁਤ ਜ਼ਿਆਦਾ ਲਾਭ ਖੱਟ ਲੈਂਦਾ ਹੈ। ਇੱਕ ਭਾਰਤ ਦੇ ਵਿੱਚ ਇੱਕ ਬੜਾ ਅਮੀਰ ਘਰਾਣੇ ਦਾ ਪਰਿਵਾਰ ਹੈ, ਉਹ ਆਪਣੇ ਬੱਚਿਆਂ ਨੂੰ ਦੁਨੀਆ ਦੇ ਵਿੱਚ ਕਿਵੇਂ ਕਾਮਯਾਬ ਹੋਣਾ ਇਹਦੇ ਵਾਸਤੇ ਹਦਾਇਤ ਕਰਦੇ ਨੇ। ਜਦੋਂ ਬੱਚੇ ਅਠਾਰਾਂ ਵੀਹ ਸਾਲ ਦੇ ਹੋ ਜਾਂਦੇ, ਪੰਜ ਹਜ਼ਾਰ ਰੁਪਈਆ ਦੇ ਕਰਕੇ ਘਰੋਂ ਤੋਰ ਦਿੰਦੇ ਨੇ ਤੇ ਦੁਨੀਆ ਵਿੱਚ ਆਪਣੀ ਪਛਾਣ ਨਹੀਂ ਦੱਸਣੀ ਤੂੰ ਵੀ ਮੈਂ ਫਲਾਣਿਆਂ ਦਾ ਕਾਕਾ ਹਾਂ, ਮੇਰੇ ਇੰਨਾ ਕਾਰੋਬਾਰ ਮੇਰੇ ਪਿਓ ਦਾ ਹੈ, ਮੇਰੇ ਦਾਦੇ ਦਾ ਹੈ। ਇਸ ਪੰਜ ਹਜ਼ਾਰ ਰੁਪਈਏ ਵਿੱਚੋਂ ਹੀ ਤੂੰ ਦੋ ਮਹੀਨੇ ਬਾਹਰ ਰਹਿ ਕੇ ਆਉਣਾ, ਉੱਥੇ ਕਮਾਈ ਵੀ ਕਰਨੀ, ਉੱਥੇ ਹਦਾਇਤ ਹੈ ਵੀ ਹਰ ਹਫ਼ਤੇ ਨੌਕਰੀ ਬਦਲੇਗਾ ਤੂੰ। ਜੇ ਇਸ ਕੰਮ ਵਿੱਚ ਪਾਸ ਹੋ ਗਿਆ ਤਾਂ ਤੈਨੂੰ ਸਮਝਾਂਗੇ ਕਿ ਗਾਂਹ ਤੂੰ ਸਾਡਾ ਕਾਰੋਬਾਰ ਚਲਾ ਸਕਦਾ ਹੈ। ਸਾਨੂੰ ਪਰਮਾਤਮਾ ਨੇ ਆਹ ਪੂੰਜੀ ਦਿੱਤੀ ਹੈ ਤੇ ਪੂੰਜੀ ਵੀ ਖੁੱਲ੍ਹੀ ਦੇ ਦਿੱਤੀ ਹੈ ਸਵਾਸਾਂ ਦੀ, ਲੰਮੀ ਜ਼ਿੰਦਗੀ ਲੈ ਕੇ ਆਉਂਦੇ ਹਾਂ। ਤੇ ਇਸ ਜ਼ਿੰਦਗੀ ਨੂੰ ਅਜਾਈਂ ਸਾਧ ਸੰਗਤ ਜੀ ਨਿੱਤ ਨਿੱਤ ਰੋਜ਼ ਰੋਜ਼ ਇਹੋ ਹੀ ਮਨ ਦੇ ਵਿੱਚ ਵਹਿਮ ਹੈ, ਅੱਜ ਨਹੀਂ ਕੱਲ੍ਹ ਕਰਾਂਗੇ, ਆਹ ਕੰਮ ਕਰ ਲਈਏ ਫਿਰ ਨਾਮ ਜਪਾਂਗੇ। ਸਾਨੂੰ ਸਤਿਗੁਰੂ ਨੇ ਵਣਜ ਕਰੋ ਵਣਜਾਰਿਓ, ਵਖਰ ਲਿਓ ਸੰਭਾਲ, ਵਪਾਰੀ ਬਣ ਕੇ ਆਏ, ਵਖਰ ਨਾਮ ਧਨ ਦਾ ਇਕੱਠਾ ਕਰੀਏ। ਮਹਾਰਾਜ ਕਹਿੰਦੇ ਕਾਹਦਾ ਵਪਾਰ ਕਰਨਾ ਹੈ? ਆਹ ਦੁਨੀਆ ਦੇ ਪਦਾਰਥਾਂ ਦਾ। ਇਹ ਤਾਂ ਸਾਡੇ ਸਰੀਰ ਦੀਆਂ ਸਤਸੰਗ ਦੀ ਲੋੜਾਂ ਨੇ ਨਾ, ਤੇ ਸਰੀਰ ਤਾਂ ਕੇਵਲ ਸਾਡਾ ਇਸ ਦੁਨੀਆ ਤੱਕ ਸੀਮਤ ਹੈ, ਇੱਥੇ ਇੱਥੋਂ ਜੰਮਿਆ ਇੱਥੇ ਰਹਿ ਜਾਣਾ ਹੈ, ਇਹ ਨਾਲ ਨਹੀਂ ਸਥੂਲ ਨੇ ਨਿਭਣਾ ਸਾਡੇ ਨੇ। ਮਨੁੱਖ ਸਭ ਤੋਂ ਵੱਧ ਪ੍ਰੇਮ ਆਪਣੇ ਸਰੀਰ ਨੂੰ ਕਰਦਾ ਜੇ। ਸਾਨੂੰ ਸਭ ਤੋਂ ਚੰਗਾ ਆਪਣਾ ਸਰੀਰ ਚੰਗਾ ਲੱਗਦਾ ਇਨਸਾਨਾਂ ਨੂੰ, ਪਰ ਸਤਸੰਗ ਜੀ ਅਸੀਂ ਸਰੀਰ ਨਹੀਂ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਨੂੰ ਸਤਿਗੁਰੂ ਜੀ ਸਰੀਰ ਤੋਂ ਉੱਪਰ ਦੀ ਅਵਸਥਾ ਵਿੱਚ ਲੈ ਕੇ ਜਾਂਦੇ ਨੇ।
ਇਹੋ ਦੁਨੀਆ ਦੇ ਮੰਨੇ ਹੋਏ ਸ਼ਾਸਤਰਾਂ ਨੇ ਵੀ ਇਹ ਸਮਝਾਇਆ ਕਿ ਅਸੀਂ ਸਰੀਰ ਨਹੀਂ, ਮਨ ਨਹੀਂ, ਅਸੀਂ ਦੇਹ ਨਹੀਂ ਹਾਂ, ਅਸੀਂ ਮਨ ਬੁੱਧ ਵੀ ਨਹੀਂ ਹਾਂ, ਪ੍ਰਾਣ ਵੀ ਨਹੀਂ ਹਾਂ। ਇਹਨਾਂ ਵਿੱਚ ਬੈਠੀ ਹੋਈ ਅੰਤਰਾਤਮਾ ਜਿਹੜੀ ਉਹ ਸਾਡਾ ਅਸਲ ਸਰੂਪ ਹੈ। ਇਹੀ ਸਾਡਾ ਪ੍ਰਯੋਜਨ ਹੈ, ਆਪਣੇ ਆਪ ਨੂੰ ਜਾਣਨਾ ਤੇ ਨਾਮ ਧਨ ਦਾ ਵਪਾਰ ਕਰਨਾ। ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ, ਤੈਸੀ ਵਸਤ ਵਿਸਾਹੀਐ ਜੈਸੀ ਨਿਭੈ ਨਾਲ। ਉਹ ਧਨ ਇਕੱਠਾ ਕਰ, ਉਹ ਵਸਤੂ ਇਕੱਤਰ ਕਰ ਦੁਨੀਆ ਵਿੱਚੋਂ ਜਿਹੜੀ ਪ੍ਰਮਾਤਮਾ ਦੇ ਘਰ ਤੇਰੀ ਨਿਭ ਜਾਵੇ, ਪਹੁੰਚ ਜਾਵੇ। ਤੇ ਜਿਹੜੇ ਆ ਮਾਇਕੀ ਦੁਨਿਆਵੀ ਪਦਾਰਥ ਨੇ, ਇਹ ਤਾਂ ਸਾਡੇ ਨਾਲ ਜਾਣੇ ਕੋਈ ਨਹੀਂ ਨੇ, ਕਿਉਂਕਿ ਸਰੀਰ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਫਰਮਾਉਂਦੇ, ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ, ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮਹਿਮਾਨ। ਆ ਸਥੂਲ ਪੰਜਾਂ ਤੋਂ ਪੈਦਾ ਹੋਇਆ ਸਰੀਰ ਹੈ, ਸਥੂਲ ਪੰਜ ਤੱਤ ਨੇ ਅੱਖਾਂ ਨਾਲ ਦਿਸਣ ਵਾਲੇ, ਪੰਜਾਂ ਤੋਂ ਸਰੀਰ ਦੀ ਘਾੜਤ ਘੜੀ ਗਈ ਤੇ ਆਖਰ ਇਸ ਸਰੀਰ ਨੂੰ, ਪੰਜਾਂ ਦੇ ਪੁਤਲੇ ਨੂੰ ਪੰਜਾਂ ਤੱਤਾਂ ਵਿੱਚ ਹੀ ਲੀਨ ਕਰ ਦਿੱਤਾ, ਭਾਵ ਇੱਥੇ ਹੀ ਰਹਿ ਗਿਆ ਮਹਾਰਾਜ ਕਹਿੰਦੇ। ਤੇ ਜਿਹੜੀ ਤੇਰੀ ਅਸਲ ਕਮਾਈ ਹੈ ਉਹ ਨਾਮ ਦੀ ਹੈ, ਉਹਨੂੰ ਤੂੰ ਉਸ ਪ੍ਰਮਾਤਮਾ ਦੇ ਹਜ਼ੂਰ ਖੜਨਾ, ਸੁਰਖਰੂ ਹੋਣਾ ਜਾ ਕਰਕੇ, ਮਹਾਰਾਜ ਤੁਸੀਂ ਮੈਨੂੰ ਜਨਮ ਦਿੱਤਾ ਸੀ, ਮੈਨੂੰ ਸੰਸਾਰ ਵਿੱਚ ਭੇਜਿਆ ਸੀ, ਆਹ ਮੈਂ ਆਪ ਜੀ ਦੀ ਕਿਰਪਾ ਨਾਲ ਇੰਨੀ ਉਮਰ ਵਿੱਚ ਇੰਨਾ ਨਾਮ ਧਨ ਇਕੱਠਾ ਕੀਤਾ ਹੈ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਭਾਈ ਬਾਲਾ ਤੇ ਮਰਦਾਨਾ ਸਾਹਿਬ ਹਜ਼ੂਰ ਦੇ ਨਾਲ ਨੇ। ਇੱਕ ਨਗਰ ਵਿੱਚ ਸਤਿਗੁਰੂ ਮਹਾਰਾਜ ਪਹੁੰਚਦੇ ਨੇ ਤੇ ਬਾਹਰ ਸਤਿਗੁਰੂ ਨਗਰ ਤੋਂ ਵਿਰਾਜੇ ਨੇ ਤੇ ਕੀ ਦੇਖਦੇ? ਮਸਾਨ ਭੂਮੀ ਜਿੱਥੇ ਮੜੀਆਂ ਤੇ ਕਬਰਾਂ ਨੇ। ਜਿਵੇਂ ਆਪਾਂ ਇੱਥੇ ਦੇਖਦੇ ਨਾ ਵੀ ਥਾਂ ਥਾਂ ਤੇ ਕਬਰਾਂ ਬਣੀਆਂ ਹੋਈਆਂ ਨੇ ਤੇ ਹਰ ਕਬਰ ਦੇ ਸਿਰਹਾਣੇ ਵਾਲੇ ਪਾਸੇ ਉਹਦੀ ਨੰਬਰ ਪਲੇਟ ਬਣਾ ਕੇ ਵੀ ਇਹ ਜਿਹੜਾ ਇੰਨੀ ਸੰਨ ਨੂੰ ਪੈਦਾ ਹੋਇਆ ਤੇ ਇੰਨੀ ਸੰਨ ਨੂੰ ਇਹਨੇ ਸਰੀਰ ਛੱਡ ਦਿੱਤਾ, ਆਹ ਇਹਦਾ ਨਾਮ ਪਤਾ ਹੈ, ਉਹ ਉਹਦੀ ਸਾਧ ਸੰਗਤ ਜੀ ਉਹਦੇ ਨਾਮ ਦੀ ਪਲੇਟ ਹੈ। ਤੋ ਜਦੋਂ ਭਾਈ ਮਰਦਾਨਾ ਸਾਹਿਬ ਜੀ ਦੇਖਦੇ, ਉਹ ਨਾਵਾਂ ਦੀਆਂ ਪਲੇਟਾਂ ਦੇ ਉੱਪਰ ਉਮਰ ਕੋਈ ਬਹੁਤੀ ਨਹੀਂ ਲਿਖੀ ਹੋਈ, ਕਿਸੇ ਦੀ ਦੋ ਸਾਲ ਉਮਰ, ਕਿਸੇ ਦੀ ਪੰਜ ਵਰ੍ਹੇ ਉਮਰ, ਕਿਸੇ ਦੀ ਸੱਤ, ਕੋਈ ਵਿਰਲੇ ਵਿਰਲੇ ਨੇ ਜਿਨ੍ਹਾਂ ਦੀ ਦਸ ਸਾਲ ਉਮਰ ਹੈ। ਤੇ ਮਹਾਰਾਜ ਜੀ ਨੂੰ ਪੁੱਛਦੇ, ਸਤਿਗੁਰੂ ਆਹ ਪਿੰਡ ਦੇ ਲੋਕ ਛੋਟੀਆਂ ਉਮਰਾਂ ਵਿੱਚ ਹੀ ਸੰਸਾਰ ਤੋਂ ਚਲੇ ਜਾਂਦੇ ਨੇ। ਮਹਾਰਾਜ ਸਾਹਿਬ ਜੀ ਤਾਂ ਅੰਤਰਜਾਮੀ ਸਤਿਗੁਰੂ ਸਭ ਜਾਣਦੇ ਨੇ। ਮਹਾਰਾਜ ਕਹਿਣ ਲੱਗੇ, ਭਾਈ ਮਰਦਾਨੇ ਪਿੰਡ ਵਿੱਚੋਂ ਪਤਾ ਕਰਦੇ ਹਾਂ ਵੀ ਕਾਰਨ ਕੀ ਹੈ। ਜਦੋਂ ਨਗਰ ਵਿੱਚ ਗਏ ਤਾਂ ਨਗਰ ਦੇ ਵਿੱਚ ਵੜਦਿਆਂ ਸਾਧ ਸੰਗਤ ਜੀ ਉੱਥੇ ਬਚਪਨ ਵਾਲੇ ਜਿਹੜੇ ਭਾਵ ਬੱਚੇ ਸਨ ਉਹ ਵੀ ਨਜ਼ਰ ਆਏ, ਜਵਾਨ ਵੀ ਨਜ਼ਰ ਆਏ ਤੇ ਬੁਢੇਪੇ ਵਾਲੇ ਬਜ਼ੁਰਗ ਵੀ ਨਜ਼ਰ ਆਏ। ਹੋਰ ਹੈਰਾਨੀ ਵੱਧ ਗਈ ਵੀ ਹੈ ਤਾਂ ਇਸ ਪਿੰਡ ਵਿੱਚ ਸਾਰੇ ਤਰ੍ਹਾਂ ਦੇ ਲੋਕ ਰਹਿੰਦੇ ਨੇ, ਪਰ ਜਿਹੜੀ ਮਰਹਟ ਭੂਮੀ ਮੜੀਆਂ ਮਸਾਣਾਂ ਨੇ ਉੱਥੇ ਥੋੜ੍ਹੀ ਥੋੜ੍ਹੀ ਉਮਰ ਕਿਉਂ ਲਿਖੀ ਹੈ? ਹੋ ਸਕਦਾ ਕੋਈ ਪਿੰਡ ਵਿੱਚ ਘਟਨਾ ਕੋਈ ਵੱਡੀ ਵਾਪਰ ਗਈ ਹੋਵੇ ਕਿਸੇ ਸਮੇਂ ਵੀ ਛੋਟੀ ਉਮਰ ਵਿੱਚ ਹੀ ਸੰਸਾਰ ਤੋਂ ਚਲੇ ਗਏ ਹੋਣ। ਸਤਿਗੁਰੂ ਕਹਿੰਦੇ ਕੋਈ ਨਹੀਂ, ਠਹਿਰੋ ਪੁੱਛਦੇ ਹਾਂ। ਪਿੰਡ ਦੇ ਵਿਚਕਾਰ ਕਾਫੀ ਬਜ਼ੁਰਗ ਸਿਆਣੇ ਬੈਠੇ ਸੀ, ਦਸ ਪੰਦਰਾਂ ਜਾਣੇ। ਉਹਨਾਂ ਨੂੰ ਪੁੱਛਿਆ, ਭਾਈ ਤੁਹਾਡੇ ਨਗਰ ਦੀਆਂ ਮਸਾਣਾਂ ਦੇ ਵਿੱਚ ਨਾਵਾਂ ਦੀਆਂ ਜੋ ਲੱਗੀਆਂ ਪਲੇਟਾਂ ਨੇ ਕਬਰਾਂ ਦੇ ਬਾਹਰ, ਉਹਨਾਂ ਦਾ ਕਾਰਨ ਕੀ ਹੈ? ਤੇ ਉਹ ਸਤਿਗੁਰੂ ਜੀ ਨੂੰ ਦੱਸਦੇ, ਮਹਾਰਾਜ ਕਾਰਨ ਇਹ ਹੈ, ਸਾਨੂੰ ਕੋਈ ਐਸਾ ਮਹਾਂਪੁਰਖ ਮਹਾਤਮਾ ਜਨਮ ਮਿਲਿਆ ਸੀ, ਉਹਦੇ ਤੋਂ ਬਾਅਦ ਅਸੀਂ ਇਹ ਜਿਹੜਾ ਪ੍ਰਣ ਧਾਰਨ ਕੀਤਾ ਹੋਇਆ ਹੈ। ਅਸੀਂ ਆਪਣੀ ਜਿਹੜੀ ਉਮਰ ਹੈ ਉਹਨੂੰ ਅਸਲ ਨਹੀਂ ਮੰਨਦੇ। ਉਮਰ ਅਸੀਂ ਆਪਣੀ ਕੇਵਲ ਉਸ ਨੂੰ ਮੰਨਦੇ ਹਾਂ ਜਿਹੜੀ ਅਸੀਂ ਆਪਣੇ ਧਰਮਸ਼ਾਲਾ ਦੇ ਵਿੱਚ ਆਪਣੇ ਧਾਰਮਿਕ ਸਥਾਨ ਤੇ ਰੋਜ਼ ਸਤਸੰਗਤ ਕਰਦੇ ਹਾਂ, ਨਾਮ ਜਪਦੇ ਹਾਂ, ਪਰਮੇਸ਼ਰ ਦੀ ਭਗਤੀ ਬੰਦਗੀ ਕਰਦੇ ਹਾਂ, ਤੇ ਜਿਹੜਾ ਸਮਾਂ ਸਾਡਾ ਉਸ ਦੇ ਵਿੱਚ ਬਤੀਤ ਹੋ ਜਾਂਦਾ ਹੈ ਉਹਨੂੰ ਅਸੀਂ ਰੋਜ਼ ਆਪਣਾ ਇੱਕ ਰਜਿਸਟਰ ਲਾਇਆ ਹੋਇਆ, ਇੱਕ ਵਹੀ ਖਾਤਾ ਲਾਇਆ ਤੇ ਸਭ ਦੇ ਨਾਮ ਉਹਦੇ ਉੱਪਰ ਲਿਖੇ ਹੋਏ ਨੇ। ਜਿੰਨਾ ਜਿੰਨਾ ਕੋਈ ਸਮਾਂ ਉੱਥੇ ਸਤਸੰਗਤ ਕਰਦਾ ਰੋਜ਼ ਦੀ, ਓਨਾ ਅਸੀਂ ਉਹਦਾ ਹਿਸਾਬ ਲਿਖਦੇ, ਫਿਰ ਹਫ਼ਤੇ ਬਾਅਦ ਹਿਸਾਬ ਕਰਦੇ, ਫਿਰ ਮਹੀਨੇ ਦਾ, ਫਿਰ ਸਾਲ ਦਾ ਸਾਰਾ ਹਿਸਾਬ ਕੱਢ ਲਿਆ ਜਾਂਦਾ ਵੀ ਇਸ ਸਾਲ ਦੇ ਵਿੱਚ ਇਹਨੇ ਇੰਨੇ ਘੰਟੇ ਪਰਮਾਤਮਾ ਦਾ ਨਾਮ ਲਿਆ ਤੇ ਘੰਟਿਆਂ ਦੇ ਮੁਤਾਬਕ ਹੀ ਫਿਰ ਅਸੀਂ ਦੇਖਦੇ ਵੀ ਇਹਦਾ ਇੱਕ ਮਹੀਨਾ ਬਣ ਗਿਆ ਸਾਰੇ ਸਾਲ ਦਾ, ਜਾਂ ਇਹਦੇ ਵੀਹ ਦਿਨ ਬਣ ਗਏ।
ਤੋ ਇਦਾਂ ਹੀ ਅਸੀਂ ਫਿਰ ਮਹਾਰਾਜ ਫਿਰ ਸਾਰੇ ਸਾਲਾਂ ਦਾ ਹਿਸਾਬ ਕਿਤਾਬ, ਜਦੋਂ ਸਾਡੇ ਨਗਰ ਵਿੱਚੋਂ ਕੋਈ ਚੜ੍ਹਾਈ ਕਰ ਜਾਂਦਾ ਹੈ, ਸਰੀਰ ਛੱਡ ਜਾਂਦਾ, ਫਿਰ ਅਸੀਂ ਉਸ ਨੂੰ ਉਹਦੀ ਸਾਰੀ ਉਮਰ ਜਿਹੜੀ ਕੱਢ ਲੈਂਦੇ ਹਾਂ ਵੀ ਇਹਨੇ ਸਾਰੀ ਜ਼ਿੰਦਗੀ ਵਿੱਚੋਂ ਇੰਨਾ ਸਮਾਂ ਪਰਮਾਤਮਾ ਦਾ ਨਾਮ ਜਪਿਆ। ਫਿਰ ਅਸੀਂ ਉਹ ਅਸਲ ਉਮਰ ਉਹੀ ਮੰਨਦੇ ਹਾਂ ਕਿ ਇਹਨੇ ਅਸਲ ਵਿੱਚ ਜਿਹੜੀ ਉਮਰ ਹੈ ਇੰਨੀ ਭੋਗੀ ਹੈ ਤੇ ਬਾਕੀ ਵਿਅਰਥ ਚਲੀ ਗਈ। ਤੇ ਆਪਾਂ ਹੁਣ ਦੇਖੀਏ ਕਿ ਆਪਣੇ ਜੀਵਨ ਵਿੱਚ ਕਿੰਨਾ ਸਮਾਂ ਜਿਹੜਾ ਉਹ ਵਿਅਰਥ ਗਵਾ ਲਿਆ ਤੇ ਕਿੰਨਾ ਸਫਲ ਕੀਤਾ। ਜਿਹੜਾ ਸਫਲ ਕਰਾਂਗੇ ਗੁਰੂ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਨਾਮ ਵਿੱਚ ਲਗਾਵਾਂਗੇ, ਸੇਵਾ ਵਿੱਚ ਲਗਾਵਾਂਗੇ, ਉਹੀ ਲੇਖੇ ਵਿੱਚ ਪੈਣਾ। ਦੇਖਣ ਨੂੰ ਉਮਰ ਵੱਡੀ ਲੱਗਦੀ, ਕੋਈ ਕਹਿੰਦਾ ਮੇਰੀ ਮੈਂ ਸੱਠ ਸਾਲ ਦਾ ਹੋ ਗਿਆ, ਜੇ ਮੈਂ ਹੋਰ ਚਾਲੀ ਸਾਲ ਕੱਢ ਜਾਵਾਂਗਾ। ਪੰਜਾਹ ਸਾਲ ਵਾਲਾ ਕਹਿੰਦਾ ਮੇਰਾ ਸਰੀਰ ਅਜੇ ਵੀਹ ਸਾਲ ਨਹੀਂ ਇਸੇ ਤਰ੍ਹਾਂ ਰਹੇਗਾ ਜੇ ਮੈਂ ਮਰਦਾ ਨਹੀਂ। ਪਰ ਭਾਵੇਂ ਉਮਰ ਜਿੰਨੀ ਮਰਜ਼ੀ ਹੋਵੇ, ਜਿਹੜੀ ਪ੍ਰਮਾਤਮਾ ਦੇ ਸਤਿਗੁਰੂ ਦੇ ਨਾਮ ਵਿੱਚ ਬਤੀਤੇਗੀ, ਨਾਮ ਵਿੱਚ ਲੱਗੇਗੀ, ਉਹੀ ਉਮਰ ਅਸਲ ਉਮਰ ਹੈ। ਪ੍ਰਮਾਤਮਾ ਦੇ ਦਰ ਘਰ ਸਤ ਸੰਗਤ ਜੀ ਉਹੀ ਪ੍ਰਵਾਨ ਹੋਵੇਗੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਧ ਸੰਗਤ ਜੀ ਬੜਾ ਸਿਆਣਾ ਸ਼ਾਹੂਕਾਰ ਹੈ। ਸਤਿਗੁਰੂ ਕਹਿੰਦੇ ਵਪਾਰ ਕਰ, ਅੱਗੇ ਸਾਹੋ ਸੁਜਾਨ ਹੈ, ਲੈਸੀ ਵਸਤ ਸੰਭਾਲੋ। ਤੇਰੀ ਨਾਮ ਦੀ ਵਸਤੂ ਨੂੰ ਅਜਾਈ ਨਹੀਂ ਜਾਣ ਦੇਵੇਗਾ, ਸਾਂਭ ਕੇ ਰੱਖੇਗਾ ਮਹਾਰਾਜ। ਲੋਕ ਪਰਲੋਕ ਦੇ ਤੈਨੂੰ ਸੁੱਖ ਦੇਵੇਗਾ। ਅਗਾਂਹ ਤੋਂ ਸੁਮੱਤ ਬਖਸ਼ਿਸ਼ ਕਰਨੀ ਜੀ, ਭੁੱਲਾਂ ਦੀ ਖਿਮਾ। ਸਾਰੀ ਸੰਗਤ ਦਾ ਜੀ ਆਇਆਂ ਨੂੰ ਧੰਨਵਾਦ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।